ਬੇਸ਼ੱਕ ਇਹ ਥੈਲੀਆਂ ਖਰੀਦੀਆਂ ਹੋਣ, ਬਹੁਤੀਆਂ ਮਹਿੰਗੀਆਂ ਨਹੀਂ ਹੈ, ਪਰ ਫਿਰ ਵੀ ਇਸ ਦੇ ਉੱਤੇ ਪੈਸਾ ਲੱਗਦਾ ਇਸ ਦੀ ਫਿਰ ਮਦਦ ਕਿਸ ਤਰ੍ਹਾਂ ਮਿਲਦੀ ਹੈ ਤੁਹਾਨੂੰ?
ਜੀ। ਬਹੁਤੇ ਬੰਦੇ ਤਾਂ ਇਹ ਓਬਜੈਕਸ਼ਨ ਕਰੀ ਜਾਂਦੇ ਆ ਕਿ ਕਿ ਇਹ ਸ਼ਾਇਦ ਵਿਹਲੇ ਆ ਤੇ ਲੋਕਾਂ ਤੋਂ ਇੱਦਾਂ ਲੈ ਲੈ ਕੇ ਮਤਲਬ ਕਿ ਪੈਸੇ ਇਕੱਠੇ ਕਰਕੇ ਫਿਰ ਨਰਸਰੀ ਇੱਦਾਂ ਚਲਾ ਰਹੇ ਆ।
ਹੂੰ ਹੂੰ ਹੂੰ
ਪਟਿਆਲਾ, ਸਰਹੰਦ, ਫਤਿਹਗੜ੍ਹ ਸਾਹਿਬ, ਹੁਣ ਜਿੱਦਾਂ ਰੋਪੜ ਸਾਈਡ ਤੋਂ ਚੰਡੀਗੜ੍ਹ, ਮੋਹਾਲੀ, ਜੀਰਕਪੁਰ, ਆਪਣਾ ਤੇ ਮਤਲਬ ਕਿ ਇਹ ਤੇ ਬਹੁਤ ਆਮ ਹੋ ਗਿਆ।
ਹੂੰ
ਤੇ ਹੁਣ ਲੁਧਿਆਣੇ ਤੋਂ ਆਉਣ ਲਈ ਕਹਿ ਰਹੇ ਸੀਗੇ ਤੇ ਅਸੀਂ ਉਹਨਾਂ ਨੂੰ ਰੋਕਿਆ ਕਿ ਸਾਡੇ ਕੋਲ ਬੂਟੇ ਘੱਟ ਆ ਤੇ ਉਹਨਾਂ ਦੀ ਡਿਮਾਂਡ ਥੋੜ੍ਹੀ ਜ਼ਿਆਦਾ ਸੀਗੀ।
ਹੂੰ
ਪਹਿਲਾਂ ਇਹ ਲੱਗਦਾ ਸੀ ਕਿ ਨਹੀਂ ਯਾਰ, ਅਸੀਂ ਕਿੱਦਾਂ ਬੂਟੇ ਤਿਆਰ ਕਰ ਲਾਂਗੇ, ਬੂਟੇ ਤਿਆਰ ਕਰਨਾ ਕਿਹੜਾ ਕੋਈ ਮਤਲਬ ਕਿ ਸੌਖਾ ਕੰਮ ਆ।
ਹੂੰ
ਨਹੀਂ, ਕੁਝ ਬੀਜ ਜ਼ਿਆਦਾਤਰ ਬੀਜਾਂ ਤੋਂ ਹੁੰਦਾ ਆ, ਪਰ ਕੁਝ ਵੈਰਾਈਟੀਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਆਪਾਂ ਕਲਮਾਂ ਤੋਂ ਵੀ ਤਿਆਰ ਕਰ ਸਕਦੇ ਹਾਂ।
ਹੂੰ ਕਲਮਾਂ ਤੋਂ, ਜਿਸ ਤਰ੍ਹਾਂ ਮੈਨੂੰ ਦਿਸਦੀ ਤੁਸੀਂ ਕੋਈ ਕਲਮ ਜੀ ਰੱਖੀ ਹੈ ਨਾ,
ਹਾਂਜੀ, ਇਹ ਤੇ ਸੁਹੰਜਣਾ ਦੀ ਕਲਮ ਲਗਾਈ ਆ।
ਸੁਹਾਂਜਣੇ ਦੀ ਕਲਮ ਹੈ।
ਹਾਂਜੀ,
ਇਹਨਾਂ ਨੂੰ ਲਾਉਂਦੇ ਵੀ ਹੈ ਲੋਕ ਕਿ ਬਸ ਲੈ ਲੂ ਕੇ?
ਪੀਪਲ ਨੂੰ ਬਹੁਤ ਘੱਟ ਲੋਕ ਲਗਾਉਂਦੇ ਆ, ਪਰ ਜਿਨ੍ਹਾਂ ਨੂੰ ਇਸ ਚੀਜ਼ ਦੀ ਵੈਲਿਊ ਪਤਾ ਹੈ ਨਾ, ਉਹ ਫਿਰ ਵੀ ਮਤਲਬ ਕਿ ਇਸ ਨੂੰ ਲਗਾਉਣ ਦੀ, ਪਾਲਣ ਦੀ ਪੂਰੀ ਕੋਸ਼ਿਸ਼ ਕਰਦੇ।
ਹੂੰ ਹਰਿਆਲੀ ਦਾ ਜਿਹੜਾ ਬੂਟਾ ਉਹ ਲਾ ਦਿੱਤਾ ਜਾਂ ਫਿਰ ਕਹਿ ਲਈਏ ਉਸ ਦੀ ਸ਼ੁਰੂਆਤ ਕਰ ਦਿੱਤੀ ਹੈ। ਨਸ਼ਿਆਂ ਨੂੰ ਲੈ ਕੇ ਕੀ ਹਾਲਾਤ ਨੇ ਇੱਥੋਂ ਦੇ?
ਦੇਖੋ, ਨਸ਼ਿਆਂ ਬਾਰੇ ਮੈਂ ਸਾਫ਼ ਕਹਾਂਗਾ ਕਿ ਨਸ਼ੇ ਇੱਥੇ ਵੀ ਹੈਗੇ ਆ,
ਹੂੰ ਹੂੰ
ਬਨੂੜ 'ਚ ਵੀ ਹੈਗੇ ਆ, ਸਾਡੇ ਇਸ ਥਾਂ 'ਤੇ ਵੀ ਮਤਲਬ ਕਿ ਸ਼ਮਸ਼ਾਨ ਘਾਟ ਬਹੁਤ ਵੱਡੀ ਆ, ਇਸ ਥਾਂ 'ਤੇ ਨਸ਼ੇ ਕਰਨ ਵਾਲੇ ਨਸ਼ੇੜੀ ਵੀ ਆਉਂਦੇ ਆ, ਇੱਥੇ ਨਸ਼ੇ ਵੀ ਕਰਦੇ ਆ।
ਹੂੰ
ਪਰ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਇਸ ਦਲਦਲ ਦੇ ਵਿੱਚ ਆਪਣੇ ਆਪ ਨੂੰ ਨਿਰਲੇਪ ਰੱਖਿਆ ਹੋਇਆ ਹੈ ਨਾ। ਇੱਕ ਬੂਟੇ ਨੂੰ ਆਪਾਂ ਨੂੰ ਡੇਢ ਤੋਂ ਦੋ ਸਾਲ ਦੇਣਾ ਪੈਂਦਾ ਆ। ਜਦੋਂ ਆਪਣੀ ਜੇਬਾਂ 'ਚੋਂ ਹੱਥ ਨਹੀਂ ਨਿਕਲਦੇ, ਉਦੋਂ ਤੁਹਾਡੇ ਹੱਥ ਪਾਣੀ 'ਚ ਹੋਣੇ ਚਾਹੀਦੇ ਆ। ਇਹਨਾਂ ਬੂਟਿਆਂ ਨੂੰ ਉਦੋਂ ਵੀ ਪਾਣੀ ਚਾਹੀਦਾ ਆ। ਇਹ ਨਹੀਂ ਹੈ ਕਿ ਜੇ ਠੰਡ ਆ ਗਈ, ਜੇ ਧੁੰਦ ਪੈ ਗਈ, ਜੇ ਧੁੱਪ ਨਹੀਂ ਨਿਕਲੀ ਤਾਂ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ।
ਇਹਨਾਂ ਸੀਵਿਆਂ ਨੇ ਨਾ ਜਾਣੇ ਪੰਜਾਬ ਦੇ ਕਿੰਨੇ ਕੁ ਨੌਜਵਾਨਾਂ ਨੂੰ ਆਪਣੀ ਅੱਗ ਦੇ ਵਿੱਚ ਲਪੇਟ ਲਿਆ, ਨਾ ਜਾਣੇ ਕਿੰਨੀਆਂ ਕੁ ਮਾਵਾਂ ਰੋਂਦੀਆਂ ਰੋਂਦੀਆਂ ਆਪਣੇ ਪੁੱਤਾਂ ਦੇ ਨਾਲ ਜਿਉਂਦੀਆਂ ਹੀ ਮਰ ਗਈਆਂ ਜਦੋਂ ਉਹਨਾਂ ਨੂੰ ਨਸ਼ੇ ਦੀ ਲਪੇਟ ਨੇ ਆਪਣੀ ਬੁੱਕਲ ਵਿੱਚ ਲੋ ਲਿਆ। ਤੁਸੀਂ ਹੈਰਾਨ ਹੋ ਰਹੇ ਹੋਵੋਗੇ ਕਿ ਆਖਰਕਾਰ ਮੈਂ ਇਹਨਾਂ ਸੀਵਿਆਂ ਦੇ ਵਿੱਚ ਕਰਨ ਕੀ ਆਇਆ ਹਾਂ। ਪੰਜਾਬ ਨੂੰ ਕਈ ਤਰ੍ਹਾਂ ਦੇ ਨਾਲ ਅੱਜ ਕੱਲ੍ਹ ਨਵੀਂ ਪੀੜ੍ਹੀ ਨੇ ਖਰਾਬ ਕਰ ਦਿੱਤਾ, ਜਾਂ ਫਿਰ ਕਹਿ ਲਈਏ ਕੁਝ ਉਹਨਾਂ ਗਵਾਂਢੀ ਮੁਲਕਾਂ ਦੀਆਂ ਤਾਕਤਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੇ ਪੈਰ ਇਸ ਹੱਦ ਤੱਕ ਪਸਾਰ ਦਿੱਤੇ ਕਿ ਪੰਜਾਬ ਦੇ ਉੱਤੇ ਉੜਤਾ ਪੰਜਾਬ ਵਰਗੀਆਂ ਨਾ ਜਾਣੇ ਕਿੰਨੀਆਂ ਕੁ ਹੋਰ ਫਿਲਮਾਂ ਬਣ ਗਈਆਂ ਅਤੇ ਪੰਜਾਬ ਨੂੰ ਸੋਨੇ ਦੀ ਚਿੜੀ ਜਦ ਕਿਹਾ ਜਾਂਦਾ ਸੀ, ਅੱਜ ਉਸ ਨੂੰ ਨਜ਼ਰ ਲੱਗ ਚੁੱਕੀ ਹੈ। ਇਹ ਸੀਵੇ ਕਿਸੇ ਪਾਸੇ ਨਸ਼ਿਆਂ ਦੇ ਅੱਡੇ ਬਣ ਚੁੱਕੇ ਨੇ ਤੇ ਉਸੇ ਹੀ ਨਸ਼ਿਆਂ ਤੋਂ ਬਾਅਦ ਜਦ ਹੱਦ ਪਾਰ ਕਰ ਜਾਂਦੇ ਨੇ ਨੌਜਵਾਨ ਕੁਝ, ਤਾਂ ਫਿਰ ਇਹਨਾਂ ਹੀ ਸੀਵਿਆਂ ਦੇ ਵਿੱਚ ਉਹਨਾਂ ਦੀਆਂ ਮੜੀਆਂ ਬਲਦੀਆਂ ਅਕਸਰ ਦਿਖਾਈ ਦਿੰਦੀਆਂ ਨੇ। ਰੂਹ ਕੰਬਦੀ ਹੈ ਸੋਚ ਕੇ, ਜਿਨ੍ਹਾਂ ਦੇ ਨਾਲ ਬੀਤਦੀ ਹੈ ਉਹਨਾਂ ਨੂੰ ਪੁੱਛ ਕੇ ਦੇਖੋ ਕੀ ਹਾਲ ਹੁੰਦਾ ਹੋਵੇਗਾ।
ਪਰ ਅੱਜ ਇਹਨਾਂ ਸੀਵਿਆਂ ਦੇ ਵਿੱਚ ਰੋਣ ਦਾ ਵੇਲਾ ਨਹੀਂ ਹੈ, ਹੱਸਣ ਦਾ ਵੇਲਾ, ਕਿਉਂਕਿ ਸਾਡੇ ਪੰਜਾਬ ਨੂੰ ਉਹੀ ਇੱਕ ਨੌਜਵਾਨ ਵੱਖਰਾ ਰੂਪ ਲੈ ਕੇ ਸਾਹਮਣੇ ਆਏ ਨੇ। ਆਪਣੇ ਇੱਕ ਨਿੱਕੇ ਜਿਹੇ ਗਰੁੱਪ ਦੇ ਨਾਲ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਇਸ ਸੋਹਣੇ ਪੰਜਾਬ ਨੂੰ ਰੰਗਲਾ ਬਣਾਉਣ ਦੀ। ਕਿਸ ਤਰ੍ਹਾਂ, ਆਓ ਤੁਹਾਨੂੰ ਦੱਸਦੇ ਹਾਂ ਅੱਗੇ ਚੱਲ ਕੇ ਕਿਸ ਤਰ੍ਹਾਂ ਇਹਨਾਂ ਹੀ ਸੀਵਿਆਂ ਦੇ ਵਿੱਚੋਂ ਉਹਨਾਂ ਨੇ ਇੱਕ ਨਵੀਂ ਲਹਿਰ ਜਿਹੜੀ ਪੈਦਾ ਕਰ ਦਿੱਤੀ ਹੈ। ਉਹ ਕਿਹੜੀ ਲਹਿਰ ਹੈ, ਆਓ ਉਸ ਬਾਰੇ ਜਾਣੂ ਕਰਵਾਉਂਦੇ ਹਾਂ। ਸੋ ਮੇਰੇ ਨਾਲ ਇਸ ਵਕਤ ਜੋਰਾ ਜੀ ਨੇ ਔਰ ਅਸੀਂ ਉਸੇ ਹੀ ਮਸਾਨ ਘਾਟ ਦੇ ਵਿੱਚ ਬੈਠੇ ਹਾਂ ਜਿਸ ਦੀ ਇੰਟਰੋਡਕਸ਼ਨ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਔਰ ਇਹ ਨੌਜਵਾਨ ਕੌਣ ਹੈ? ਉਹੀ ਹੈ ਜਿਸ ਨੇ ਇਸ ਮਸਾਨ ਘਾਟ ਦੇ ਵਿੱਚ ਵੀ ਮਿਠਾਈਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ, ਲੋਕਾਂ ਨੂੰ ਹੱਸਣਾ ਖੇਡਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਸ ਤੋਂ ਪਹਿਲਾਂ ਇੱਥੇ ਵੈਣ ਹੀ ਪੈਂਦੇ ਸੁਣਾਈ ਦਿੰਦੇ ਸਨ। ਇਸ ਦੀ ਕੀ ਵਜ੍ਹਾ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਜੋਰਾ ਸਿੰਘ ਜੀ, ਮੈਂ ਚਾਹੁੰਦਾ ਕਿ ਮੇਰੀ ਇੰਟਰੋਡਕਸ਼ਨ ਤੋਂ ਪਹਿਲਾਂ ਤੁਸੀਂ ਆਪ ਹੀ ਆਪਣੀ ਆਰਗੇਨਾਈਜੇਸ਼ਨ, ਜਿਸ ਦਾ ਨਾਮ ਹੈ ਯੂਥ ਕੇਸਰੀ ਟੀਮ, ਉਸ ਦੇ ਬਾਰੇ ਦੱਸੋ ਕਿ ਆਖਰਕਾਰ ਹੈ ਕੀ ਹੈ।
ਹਾਂਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ, ਤੁਸੀਂ ਸਾਡੀ ਨਰਸਰੀ ਦੇ ਵਿੱਚ ਇੱਥੇ ਪਹੁੰਚੇ, ਸਾਡਾ ਮਤਲਬ ਕਿ ਜੋ ਅਸੀਂ ਕਾਰਜ ਕਰ ਰਹੇ ਹਾਂ ਉਸ ਨੂੰ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਉਣ ਦੇ ਲਈ। ਸਾਡੀ ਜਿਹੜੀ ਟੀਮ ਆ ਉਹ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਬਣਾਈ ਸੀਗੀ ਅਤੇ ਜਿਹੜੀ ਸ਼ੁਰੂਆਤ ਹੈ ਸਾਡੀ ਇੱਕ ਖੂਨਦਾਨ ਕੈਂਪ ਤੋਂ ਹੁੰਦੀ ਆ।
ਹੂੰ
ਸਾਡੀ ਟੀਮ ਦਾ ਨਾਮ ਹੈ ਯੂਥ ਕੇਸਰੀ ਟੀਮ।
ਹੂੰ
ਅਤੇ ਅਸੀਂ ਸੋਚਿਆ ਸੀਗਾ ਕਿ ਆਪਾਂ ਆਪਣੇ ਸ਼ਹਿਰ ਦੇ ਵਾਸਤੇ ਕੁਛ ਕਰਨਾ, ਬਨੂੜ ਸ਼ਹਿਰ ਵਾਸਤੇ। ਅਸੀਂ ਇਕੱਲਾ ਉਦੋਂ ਸ਼ਹਿਰ ਦਾ ਸੋਚ ਕੇ ਚੱਲੇ ਸੀਗੇ ਕਿ ਆਪਾਂ ਆਪਣੇ ਸ਼ਹਿਰ ਦਾ ਕੁਛ ਕਰਨਾ ਆ। ਅਤੇ ਫਿਰ ਉਸ ਚੀਜ਼ ਨੂੰ ਲੈ ਕੇ ਚਲੋ ਇੱਦਾਂ ਜਦੋਂ ਅਸੀਂ ਬ ਖੂਨਦਾਨ ਕੈਂਪ ਲਗਵਾਇਆ ਇੱਕ, ਅਤੇ ਫਿਰ ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਨੇ ਕਿਹਾ ਕਿ ਕਿਉਂ ਨਾ ਆਪਾਂ ਜਦੋਂ ਗਰਮੀਆਂ ਦਾ ਮੌਸਮ ਆਉਂਦਾ ਆਪਾਂ ਬੂਟਿਆਂ ਦਾ ਲੰਗਰ ਲਗਾਈਏ।
ਹੂੰ
ਤਾਂ ਉਦੋਂ ਅਸੀਂ ਨਾ ਕਿਤੋਂ ਇੱਦਾਂ ਕੁਛ ਬੂਟੇ ਖਰੀਦੇ ਅਤੇ ਕੁਝ ਬੂਟੇ ਅਸੀਂ ਸਰਕਾਰੀ ਨਰਸਰੀ 'ਚੋਂ ਲਿਆ ਕੇ ਇੱਕ ਵੰਡਣ ਦਾ ਇੱਕ ਛੋਟਾ ਜਿਹਾ ਪ੍ਰੋਗਰਾਮ ਕੀਤਾ।
ਹੂੰ
ਸਾਨੂੰ ਵਧੀਆ ਲੱਗਿਆ ਕਿ ਹਾਂ, ਇਹੋ ਜਿਹਾ ਕੰਮ ਹੋਣਾ ਚਾਹੀਦਾ, ਅਤੇ ਅਸੀਂ ਉੱਥੇ ਫਿਰ ਉਹ ਸ਼ੁਰੂਆਤ ਕੀਤੀ।
ਹੂੰ
ਫਿਰ ਸਾਨੂੰ ਕਿਸੇ ਬੰਦੇ ਨੇ ਕਿਹਾ ਕਿ ਤੁਸੀਂ ਇਹ ਬੂਟੇ ਆਪ ਤਿਆਰ ਕਰ ਸਕਦੇ ਹੋ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਇਸ ਸ਼ਮਸ਼ਾਨ ਘਾਟ ਦੇ ਵਿੱਚ ਇੱਥੇ ਇੱਕ ਅਸੀਂ ਵਾਲੀਬਾਲ ਦਾ ਗਰਾਊਂਡ ਬਣਾਇਆ ਹੋਇਆ ਸੀਗਾ ਕਰੋਨਾ ਟਾਈਮ ਦੇ ਵਿੱਚ, ਅਤੇ ਇੱਥੇ ਸਾਫ਼ ਸਫਾਈ ਕਰਕੇ ਅਸੀਂ ਵਾਲੀਬਾਲ ਦਾ ਗਰਾਊਂਡ ਬਣਾਇਆ ਹੋਇਆ ਸੀਗਾ ਅਤੇ ਅਸੀਂ ਉੱਥੇ ਖੇਡਦੇ ਸੀਗੇ।
ਹੂੰ ਹੂੰ
ਅਤੇ ਫਿਰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਮਤਲਬ ਕਿ ਇੱਦਾਂ ਕੋਸ਼ਿਸ਼ ਕੀਤੀ ਕਿ ਟਰਾਈ ਕਰਕੇ ਵੇਖਦੇ ਹਾਂ, ਅਗਰ ਹੋ ਸਕਿਆ ਤਿਆਰ ਵੀ। ਪਹਿਲਾਂ ਇਹ ਲੱਗਦਾ ਸੀ ਕਿ ਨਹੀਂ ਯਾਰ, ਅਸੀਂ ਕਿੱਦਾਂ ਬੂਟੇ ਤਿਆਰ ਕਰ ਲਾਂਗੇ, ਬੂਟੇ ਤਿਆਰ ਕਰਨਾ ਕਿਹੜਾ ਕੋਈ ਮਤਲਬ ਕਿ ਸੌਖਾ ਕੰਮ ਆ।
ਹੂੰ
ਅਤੇ ਫਿਰ ਸਾਨੂੰ ਇਹ ਲੱਗਿਆ ਕਿ ਚਲੋ ਇੱਕ ਵਾਰ ਟਰਾਈ ਕਰਕੇ ਵੇਖਦੇ ਹਾਂ।
ਸੋ ਮੈਂ ਵੀ ਨਾਲ ਨਾਲ ਜੀ ਕੁਝ ਤੁਹਾਡੀ ਇਜਾਜ਼ਤ ਹੋਵੇ ਤੇ ਐਡ ਔਨ ਕਰਦਾ ਜੀ।
ਜੀ ਜੀ ਜੀ
ਇਹ ਜ਼ੋਰਾ ਸਿੰਘ ਹੁਣਾਂ ਨੇ ਆਪਣੀ ਦਸ ਕੁ ਜਾਣਿਆਂ ਦੀ ਟੀਮ ਦੇ ਨਾਲ ਆਗਾਜ਼ ਕੀਤਾ ਸੀਗਾ। ਪੰਜਾਬ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਸ਼ਾਇਦ ਹੀ ਕੋਈ ਅਜਿਹਾ ਸੂਬਾ ਹੋਵੇ ਜੋ ਪਾਣੀਆਂ ਦੇ ਗੰਧਲੇ ਹੋਣ ਦੀ ਮਾਰ ਤੋਂ ਨਾ ਬਚਿਆ ਹੋਵੇ। ਹਰ ਇੱਕ ਸੂਬਾ ਜਿਹੜਾ ਇਸ ਤੇ ਪ੍ਰਭਾਵ ਹੇਠ ਆਇਆ, ਖਾਸ ਕਰ ਮਾਲਵਾ ਬੈਲਟ ਲੈ ਲਈਏ, ਸਭ ਤੋਂ ਵੱਧ ਪ੍ਰਭਾਵਿਤ ਹੈ। ਪੰਜਾਬ ਦੇ ਵਿੱਚ ਪਾਣੀ ਹੇਠਾਂ ਚਲੇ ਗਏ ਨੇ ਤੇ ਕੈਂਸਰ ਵਰਗੀਆਂ ਬਿਮਾਰੀਆਂ ਨੇ ਘਰ ਕਰ ਲਿਆ।
ਸੋ ਅਜਿਹੇ ਦੇ ਨਾਲ ਨਾਲ ਅਸੀਂ ਦੇਖ ਰਹੇ ਹਾਂ ਕਿ ਹੁਣ ਅਗਸਤ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਬਾਵਜੂਦ ਇਸ ਦੇ ਪੰਜਾਬ ਦੇ ਵਿੱਚ ਜਿਹੜੀਆਂ ਬਰਸਾਤਾਂ ਨੇ ਉਹ ਖੁੱਲ੍ਹ ਕੇ ਨਹੀਂ ਪੈ ਰਹੀਆਂ। ਪਾਣੀ ਦਾ ਪੱਧਰ ਤਾਂ ਥੱਲੇ ਚਲੇ ਗਿਆ, ਨਾਲ ਦੀ ਨਾਲ ਜਿਹੜੀ ਹਵਾ ਹੈ ਉਸ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚ ਰਿਹਾ, ਯਾਨੀ ਕਿ ਸਾਨੂੰ ਸ਼ੁੱਧ ਹਵਾ ਨਹੀਂ ਮਿਲ ਰਹੀ। ਅੱਜ ਜਿਹੜੀ ਤਾਜ਼ਾ ਰਿਪੋਰਟ ਆਈ ਹੈ, ਪੰਜਾਬ ਦੇ ਜਿਹੜੇ ਕੁਝ ਸ਼ਹਿਰ ਨੇ ਜਿਸ ਤਰ੍ਹਾਂ ਲੁਧਿਆਣਾ, ਉਹ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚੋਂ ਇੱਕ ਹੈ। ਅੰਮ੍ਰਿਤਸਰ, ਬਠਿੰਡਾ ਜਾਂ ਫਿਰ ਕੁਝ ਹੋਰ ਜਿਹੜੇ ਚਾਰ ਕੁ ਸ਼ਹਿਰ ਹੈ, ਇਹ ਟੌਪ ਪੰਜਾਹ ਜਿਹੜੇ ਕਹਿ ਲਓ ਤੁਸੀਂ ਜਿਹੜੇ ਹਾਈਐਸਟ ਪੋਪੂਲੇਟਿਡ ਸਿਟੀਜ਼ ਨੇ, ਉਹਨਾਂ ਦੇ ਵਿੱਚੋਂ ਇਹਨਾਂ ਦਾ ਨਾਮ ਵੀ ਆ ਚੁੱਕਿਆ ਹੈ। ਯਾਨੀ ਕਿ ਸਾਡੀ ਆਬੋ ਹਵਾ ਖਰਾਬ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਅਸੀਂ ਆਏ ਦਿਨ ਏਸੀ ਤੋਂ ਬਿਨਾਂ ਸਾਹ ਨਹੀਂ ਲੈ ਪਾ ਰਹੇ। ਇੱਥੇ ਅਸੀਂ ਬੜੇ ਸੋਹਣੇ ਬੈਠੇ ਹਾਂ, ਦੇਖੋ ਜੀ ਵਾਸਕਟ ਕੁੜਤਾ ਪਾਇਆ, ਕਿਉਂ ਬੈਠੇ ਹਾਂ? ਕਿਉਂਕਿ ਸਿਰ ਦੇ ਉੱਤੇ ਬੋਹੜ ਹੈ, ਠੀਕ ਹੈ, ਆਲੇ ਦੁਆਲੇ ਪਿੱਪਲ ਆ, ਬੋਹੜ ਹੈ, ਤ੍ਰਿਵੇਣੀ ਹੈ, ਇੱਥੇ ਤਰ੍ਹਾਂ ਤਰ੍ਹਾਂ ਦੇ ਸੁਖਚੈਨ ਹੈ, ਕਈ ਤਰ੍ਹਾਂ ਦੇ ਬੂਟੇ ਨੇ, ਇਸੇ ਕਰਕੇ ਮਹਿਸੂਸ ਨਹੀਂ ਹੁੰਦਾ ਇੱਥੇ ਏਸੀ ਵੀ ਹੈ ਜਾਂ ਨਹੀਂ ਹੈ। ਸੋ ਤਾਪਮਾਨ ਜਿਹੜਾ ਵਧਣ ਦਾ ਮੇਨ ਇੱਕੋ ਕਾਰਨ ਹੈ, ਅਸੀਂ ਕੱਟ ਕੱਟ ਕੇ ਇਹਨਾਂ ਨੂੰ ਫਲੈਟ ਖੜੇ ਕਰ ਦਿੱਤੇ, ਕੱਟ ਕੱਟ ਕੇ ਸੜਕਾਂ, ਹਾਈਵੇ, ਨੈਸ਼ਨਲ ਫੋਰ ਲਾਈਨਾਂ ਬਣਾਤੀਆਂ ਜੀ, ਗੱਡੀ ਸ਼ੂਕਦੀ ਜਾਏਗੀ। ਕੀ ਕੀਤਾ? ਆਪਣੇ ਸੁੱਖ ਲੈਣ ਪਿੱਛੇ ਆਪਣੀ ਪੀੜ੍ਹੀਆਂ ਦੇ ਸੁੱਖ ਨੂੰ ਖਤਮ ਕਰ ਦਿੱਤਾ। ਇਸ ਚੀਜ਼ ਨੂੰ ਇਸ ਚੀਜ਼ ਨੂੰ ਇਸ ਦਰਦ ਨੂੰ ਸਮਝਦੇ ਹੋਏ ਇਹਨਾਂ ਦਸ ਪੰਦਰਾਂ ਨੌਜਵਾਨਾਂ ਨੇ ਬੀੜਾ ਚੁੱਕਿਆ ਕਿ ਅਸੀਂ ਆਉਣ ਵਾਲੀ ਨਸਲ ਦੇ ਲਈ ਕੁਝ ਕਰੀਏ। ਇਹ ਨੌਕਰੀਆਂ ਕਰਦੇ ਨੇ, ਇਹ ਨਹੀਂ ਕਿ ਇੱਥੇ ਸਿਰਫ ਇਸੇ ਕੰਮ ਨੂੰ ਲੱਗੇ ਨੇ। ਇਹਨਾਂ ਦਾ ਮੇਨ ਮਕਸਦ ਹੈ ਜਿਹੜੇ ਬੂਟੇ ਤਿਆਰ ਕਰਨੇ। ਔਰ ਬੂਟੇ ਤਿਆਰ ਕਿਸ ਤਰ੍ਹਾਂ ਕਰਦੇ ਜਾਣੋਗੇ? ਨੇੜੇ ਆਓ ਜ਼ਰਾ, ਮੈਂ ਦੱਸਦਾ। ਬੂਟੇ ਤਿਆਰ ਕਰਦੇ ਨੇ ਜਦੋਂ ਬਰਸਾਤ ਦੇ ਮੌਸਮ ਦੇ ਵਿੱਚ ਅੱਜ ਕੱਲ੍ਹ ਅਸੀਂ ਪਿੱਪਲ, ਬੋਹੜ ਜਾਂ ਹੋਰ ਕਈ ਪੌਦੇ ਜਿਹੜੇ ਦੇਖਦੇ ਜਿੱਥੇ ਬੀਜ ਡਿੱਗਦਾ ਉੱਥੋਂ ਹੀ ਤਿਆਰ ਹੋ ਜਾਂਦੇ ਨੇ, ਉਸ ਚੋਂ ਕੱਢ ਕੇ ਉਹਦੀ ਪਲਾਂਟੇਸ਼ਨ, ਵੱਖਰੇ ਪੌਦ ਜਿਹੜੇ ਉਹਦੇ ਤਿਆਰ ਕਰਦੇ ਨੇ ਪੈਕਟਾਂ ਦੇ ਵਿੱਚ ਮਿੱਟੀ ਭਰ ਕੇ, ਫਿਰ ਉਸ ਨੂੰ ਥਾਂ ਥਾਂ ਜਾ ਕੇ ਵੰਡਦੇ ਨੇ। ਲੋਕ ਇਹਨਾਂ ਤੋਂ ਲੈ ਕੇ ਜਾਂਦੇ ਨੇ। ਲੋਕ ਕਿਹੜੇ ਕਿਹੜੇ ਸ਼ਹਿਰਾਂ ਤੋਂ ਆਉਂਦੇ, ਸਿਰਫ ਬਨੂੜ ਤੋਂ ਨਹੀਂ ਜਾਂ ਚੰਡੀਗੜ੍ਹ ਮੋਹਾਲੀ ਦੇ ਨੇੜਿਓਂ ਨਹੀਂ, ਹੋਰ ਕਿਹੜੇ ਸ਼ਹਿਰਾਂ ਤੋਂ ਆਉਂਦੇ ਆ? ਮੈਂ ਚਾਹਾਂਗਾ ਉਹ ਤੁਸੀਂ ਹੁਣ ਆਪਣੇ ਮੂੰਹੋਂ ਦੱਸੋ।
ਸਾਡੇ ਕੋਲ ਹੁਣ ਤੱਕ ਜਿਹੜੇ ਬੂਟੇ ਲੈਣ ਦੇ ਲਈ ਬਠਿੰਡੇ ਤੋਂ ਵੀ ਲੋਕ ਆਏ ਆ, ਠੀਕ ਹੈ, ਇਹ ਸੱਚ ਆ।
ਹੂੰ
ਬਠਿੰਡੇ ਤੋਂ ਇੱਕ ਸੌ ਵੀਹ ਆਏ ਸੀਗੇ ਪਿੱਛੇ ਜੇ, ਪਰ ਅਸੀਂ ਉਹਨਾਂ ਨੂੰ ਇੱਕ ਸੌ ਵੀਹ ਬੂਟਾ ਦਿੱਤਾ ਸੀਗਾ। ਬਠਿੰਡੇ ਤੋਂ ਬੂਟੇ ਲੈਣ ਦੇ ਲਈ ਆਏ ਆ। ਪਟਿਆਲਾ ਤੇ ਬਿਲਕੁਲ ਆਮ ਹੋ ਗਿਆ ਹੁਣ, ਪਟਿਆਲਾ, ਸਰਹੰਦ, ਫਤਿਹਗੜ੍ਹ ਸਾਹਿਬ, ਹੁਣ ਜਿੱਦਾਂ ਰੋਪੜ ਸਾਈਡ ਤੋਂ, ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ, ਆਪਣਾ ਤੇ ਮਤਲਬ ਕਿ ਇਹ ਤੇ ਬਹੁਤ ਆਮ ਹੋ ਗਿਆ।
ਹੂੰ ਹੂੰ
ਤੇ ਹੁਣ ਲੁਧਿਆਣੇ ਤੋਂ ਆਉਣ ਲਈ ਕਹਿ ਰਹੇ ਸੀਗੇ ਤੇ ਅਸੀਂ ਉਹਨਾਂ ਨੂੰ ਰੋਕਿਆ ਕਿ ਸਾਡੇ ਕੋਲ ਬੂਟੇ ਘੱਟ ਆ ਤੇ ਉਹਨਾਂ ਦੀ ਡਿਮਾਂਡ ਥੋੜ੍ਹੀ ਜ਼ਿਆਦਾ ਸੀਗੀ ਕਿ ਤੁਸੀਂ ਹੁਣ ਅਸੀਂ ਜਿੰਨੇ ਕੁ ਅਸੀਂ ਹੁਣ, ਕਿਉਂਕਿ ਨਾ ਪਹਿਲਾਂ ਸਾਡਾ ਇਹ ਸੀਗਾ ਕਿ ਅਸੀਂ ਜੇ ਕਿਸੇ ਨੇ ਸੌ ਬੂਟੇ ਮੰਗੇ, ਦੋ ਸੌ ਮੰਗੇ, ਚਾਰ ਸੌ ਮੰਗੇ, ਅਸੀਂ ਇੱਕ ਬੰਦੇ ਨੂੰ ਪੰਜ ਪੰਜ ਸੌ ਬੂਟੇ ਵੀ ਦਿੱਤੇ ਆ।
ਹੂੰ ਹੂੰ
ਤੇ ਹੁਣ ਅਸੀਂ ਆਪਣੇ ਸਿਸਟਮ ਨੂੰ ਹੌਲੀ ਹੌਲੀ ਸੋਧਦੇ ਹਾਂ, ਸੁਧਾਰਦੇ ਹਾਂ। ਅਸੀਂ ਹੁਣ ਇੱਥੇ ਲਿਆਏ ਕਿ ਆਪਣੀ ਨਰਸਰੀ ਚੋਂ ਇੱਕ ਵਾਰ ਦੇ ਵਿੱਚ ਅਸੀਂ ਤੀਹ ਬੂਟੇ ਦੇਣੇ ਆ, ਕਿਉਂਕਿ ਦੇਖੋ ਬੂਟੇ ਲਗਾ ਦੇਣੇ ਬਹੁਤ ਸੌਖਾ ਕੰਮ ਹੁੰਦਾ, ਪਰ ਉਹਨਾਂ ਦੀ ਘੱਟੋ ਘੱਟ ਡੇਢ ਤੋਂ ਦੋ ਸਾਲ ਪੂਰੀ ਪੂਰੀ ਦੇਖਭਾਲ ਹੁੰਦੀ ਆ, ਹੈ ਨਾ।
ਹੂੰ ਦੇਖਭਾਲ ਬੱਚਿਆਂ ਵਰਗੂ। ਹੂੰ
ਇੱਕ ਬੂਟੇ ਨੂੰ ਆਪਾਂ ਨੂੰ ਡੇਢ ਤੋਂ ਦੋ ਸਾਲ ਦੇਣਾ ਪੈਂਦਾ ਆ। ਹੁਣ ਆਪਣੇ ਕੀ ਹੁੰਦਾ ਆ, ਆਪਾਂ ਦੇਖੋ ਦੇਖੀ ਜਜ਼ਬਾਤੀ ਹੋ ਕੇ, ਬਹੁਤ ਬੰਦੇ ਇਹ ਕਰਦੇ ਆ ਕਿ ਜਜ਼ਬਾਤੀ ਹੋ ਕੇ ਆਪਾਂ ਨੇ ਬੂਟੇ ਲਾਤੇ, ਜਾਂ ਗਰਮੀ ਨੂੰ ਹਾਏ ਹਾਏ ਕਰਦੇ ਆ ਦੇਖ ਕੇ ਆਪਾਂ ਇੱਦਾਂ ਬੂਟੇ ਲਗਾਤੇ, ਤੇ ਫਿਰ ਮੁੜ ਕੇ ਫਿਰ ਆਪਣਾ ਫਿਰ ਇਹ ਚਾਅ ਜਿਹਾ ਜਿਹੜਾ ਆਪਣਾ ਇੱਕ ਦੋ ਮਹੀਨੇ 'ਚ ਖਤਮ ਹੋ ਜਾਂਦਾ ਆ।
ਹੂੰ ਹੂੰ
ਮੈਂ ਬਹੁਤ ਬੰਦਿਆਂ ਨੂੰ ਐਤਕੀ ਵਾਰ-ਵਾਰ ਉੱਚੀ ਆਵਾਜ਼ 'ਚ ਇਹ ਗੱਲ ਮੈਂ ਉਹਨਾਂ ਦੇ ਕੰਨਾਂ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਆ, ਪਾਈ ਹੈ ਕਿ ਬੂਟਾ ਤਾਂ ਲੈ ਕੇ ਜਾਇਓ ਜੇ ਤੁਸੀਂ ਦਸੰਬਰ ਜਨਵਰੀ ਮਹੀਨੇ ਦੇ ਵਿੱਚ ਵੀ ਜਦੋਂ ਆਪਣੀ ਜੇਬਾਂ 'ਚੋਂ ਹੱਥ ਨਹੀਂ ਨਿਕਲਦੇ, ਉਦੋਂ ਤੁਹਾਡੇ ਹੱਥ ਪਾਣੀ 'ਚ ਹੋਣੇ ਚਾਹੀਦੇ ਆ।
ਹੂੰ
ਇਹਨਾਂ ਬੂਟਿਆਂ ਨੂੰ ਉਦੋਂ ਵੀ ਪਾਣੀ ਚਾਹੀਦਾ ਆ। ਇਹ ਨਹੀਂ ਹੈ ਕਿ ਜੇ ਠੰਡ ਆ ਗਈ, ਜੇ ਧੁੰਦ ਪੈ ਗਈ, ਜੇ ਧੁੱਪ ਨਹੀਂ ਨਿਕਲੀ ਤਾਂ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ। ਬੂਟੇ ਨੂੰ ਬਾਰਾਂ ਮਹੀਨੇ ਤੀਹ ਦਿਨ ਪਾਣੀ ਦੀ ਲੋੜ ਆ। ਜਿੱਦਾਂ ਹੁਣ ਬਰਸਾਤ ਪੈ ਰਹੀ, ਚਲੋ ਹੁਣ ਘੱਟ ਲੋੜ ਪੈਂਦੀ ਹੈ ਹਨਾ, ਪਰ ਦਸੰਬਰ ਅਤੇ ਜਨਵਰੀ ਮਹੀਨੇ ਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦੀ ਲੋੜ ਆ। ਅਸੀਂ ਮਤਲਬ ਕਿ ਇੱਦਾਂ ਇੱਕ ਸਿਸਟਮ ਨੂੰ ਸੋਧਿਆ ਕਿ ਆਪਣਾ ਹੁਣ ਅਸੀਂ ਇੱਕ ਵਾਰ ਦੇ ਵਿੱਚ ਤੀਹ ਬੂਟੇ ਦਿੰਦੇ ਹਾਂ। ਹਾਂ, ਤੁਸੀਂ ਉਸ ਨੂੰ ਪਾਲ ਲੈਂਦੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪਾਲ ਸਕਦੇ ਆ, ਫਿਰ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਫਿਰ ਬੂਟੇ ਲੈ ਜਾਓ, ਫਿਰ ਬੂਟੇ ਲੈ ਜਾਓ, ਫਿਰ ਬੂਟੇ ਲੈ ਜਾਓ, ਕੋਈ ਗੱਲ ਨਹੀਂ।
ਹੂੰ
ਆਪਣਾ ਤੇ ਹੁਣ ਮਤਲਬ ਕਿ ਆਪਣਾ ਇੱਦਾਂ ਹੀ ਸਿਸਟਮ ਅਸੀਂ ਚਲਾਵਾਂਗੇ।
ਜੀ। ਤੇ ਕਿੰਨੇ ਕੁ ਤਰ੍ਹਾਂ ਦੀ ਵੈਰਾਈਟੀ ਹੈ, ਕਿੰਨੇ ਕੁ ਇੱਥੇ ਬੈੱਡ ਬਣੇ ਨੇ, ਮੈਂ ਚਾਹਾਂਗਾ ਅਸੀਂ ਉਹ ਵੀ ਆਪਣੇ ਦਰਸ਼ਕਾਂ ਨੂੰ ਦਿਖਾਈਏ। ਚੱਲੀਏ?
ਹਾਂਜੀ, ਠੀਕ ਹੈ ਜੀ।
ਚਲੋ ਜੀ। ਜੀ, ਤੇ ਇਸ ਦਾ ਕੀ ਮਕਸਦ ਹੈ? ਤੁਸੀਂ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਕਿਤਾਬਾਂ ਵੀ ਰੱਖੀਆਂ ਨੇ ਤੇ ਇਸ ਬੋਰਡ ਦਾ ਵੀ ਮੈਂ ਚਾਹਾਂਗਾ ਇਸ ਤੋਂ ਸ਼ੁਰੂਆਤ ਕਰਦੇ ਸੀ, ਆਪਣੇ ਪਲਾਂਟੇਸ਼ਨਸ ਵੱਲ ਚੱਲੀਏ।
ਹਾਂਜੀ, ਸਾਡਾ ਮਕਸਦ ਇਕੱਲਾ ਬੂਟੇ ਵੰਡਣਾ ਨਹੀਂ, ਬੂਟੇ ਵੰਡ ਰਹੇ ਹਾਂ, ਤਿਆਰ ਕਰ ਰਹੇ ਹਾਂ, ਸਭ ਤੋਂ ਵੱਧ ਮਿਹਨਤ ਇਸ ਕੰਮ 'ਤੇ ਹੋ ਰਹੀ ਆ।
ਹੂੰ ਹੂੰ
ਉਸ ਤੋਂ ਇਲਾਵਾ ਵੀ ਦੇਖੋ, ਸਾਡੀ ਸੋਚ ਇਹ ਆ,
ਹੂੰ
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਕੋਈ ਬੰਦਾ ਇੱਥੇ ਆ ਰਿਹਾ ਉਹ ਇੱਥੋਂ ਕੋਈ ਚੰਗੇ ਵਿਚਾਰ ਵੀ ਲੈ ਕੇ ਜਾਵੇ, ਹੈ ਨਾ।
ਹੂੰ ਜੀ।
ਇਹ ਸਾਡੀ ਸੋਚ ਆ, ਅਸੀਂ ਇਹਨਾਂ ਵਿਚਾਰਾਂ ਨੂੰ, ਅਸੀਂ ਇਹਨਾਂ ਦੀ ਸੋਚ ਨੂੰ ਸਮਰਪਿਤ।
<laughs> ਯਾਨੀ ਕਿ ਸ਼ਹੀਦ ਭਗਤ ਸਿੰਘ ਹੋਣਾ ਦੀ ਸੋਚ ਨੂੰ ਇਹਨਾਂ ਨੇ ਹੁਣ ਬੂਰ ਜਿਹੜਾ ਪਾਇਆ ਹੋਇਆ ਤੇ ਵਾਹਿਗੁਰੂ ਇਹਨੂੰ ਹੋਰ ਅੱਗੇ ਲੈ ਕੇ ਜਾਏ। ਸੋ ਅਸੀਂ ਬੂਟਿਆਂ ਵੱਲ ਆਉਂਦੇ, ਅਸੀਂ ਝਾਤੀ ਮਾਰਦੇ ਪਏ ਹਾਂ।
ਜੀ ਜੀ
ਇੱਥੇ ਬੇਸ਼ੱਕ ਥੋੜਾ ਬਹੁਤ ਬਰਸਾਤ ਦਾ ਪਾਣੀ ਭਰਿਆ, ਪਰ ਫਿਰ ਵੀ ਤੁਸੀਂ ਬੜੇ ਸੋਹਣੇ ਤਰੀਕੇ ਦੇ ਨਾਲ ਪੌਦੇ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ
ਕਿਹੜੇ ਕਿਹੜੇ ਪੌਦੇ ਇੱਥੇ ਤੁਹਾਡੇ ਕੋਲ ਅਵੇਲੇਬਲ ਨੇ? ਅਸੀਂ ਉੱਥੋਂ ਉੱਥੋਂ ਸ਼ੁਰੂਆਤ ਕਰਦੇ ਹਾਂ ਇਹਦੀ।
ਹਾਂਜੀ।
ਸੋ ਜੋਰਾ ਜੀ, ਮੈਨੂੰ ਦਿਖਾਓ ਇੱਥੇ ਕਿਹੜੇ ਕਿਹੜੇ ਬੂਟੇ ਨੇ। ਲਾਈਕ ਇਹ ਕਿਹੜਾ ਬੂਟਾ ਜੀ ਸਭ ਤੋਂ ਪਹਿਲੇ?
ਇਹ ਆਪਣਾ ਸੁਹੰਜਣਾ ਦਾ ਬੂਟਾ ਹੈ ਜੀ, ਸੁਹੰਜਣਾ।
ਅੱਛਾ ਜੀ, ਜਿਹਨੂੰ ਫਲੀਆਂ ਪੈਂਦੀਆਂ ਨੇ, ਮੈਡੀਸਨਲ ਪਲਾਂਟ ਹੈ, ਬਹੁਤ ਜ਼ਬਰਦਸਤ ਪਲਾਂਟ ਹੈ I think ਸੁਹਾਂਜਣੇ ਦੀ।
ਹਾਂਜੀ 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 ਜੀ, ਬਿਲਕੁਲ। ਸਭ, ਹਾਂ, ਸਭ ਤੋਂ ਵੱਧ ਮਤਲਬ ਕਿ ਇਸੇ ਨੂੰ ਜਿਹੜਾ ਮੈਡੀਸਨ ਪਲਾਂਟ, ਹਾਂ, ਮੋਰਿੰਗਾ, ਹਿੰਦੀ ਦੇ ਵਿੱਚ ਸਹਿਜਨ ਕਹਿ ਦਿੰਦੇ ਆ।
ਹਾਂ, ਮੋਰਿੰਗਾ ਵੀ ਕਹਿੰਦੇ ਇਹਨੂੰ ਇੰਗਲਿਸ਼ 'ਚ ਸ਼ਾਇਦ, ਮੋਰਿੰਗਾ, ਸਹਿਜਨ। ਹਾਂਜੀ, ਇਹਦੀਆਂ ਫਲੀਆਂ, ਈਵਨ ਇਹਦੇ ਜਿਹੜੇ ਪੱਤੇ ਆ, ਸ਼ੂਗਰ ਦੇ ਮਰੀਜ਼ ਹੈ ਜਾਂ ਕੋਈ ਹੋਰ ਹੈ, ਉਹ ਵੀ ਡਾਕਟਰ ਦੀ ਸਲਾਹ ਦੇ ਨਾਲ ਜੇ ਇਹਦਾ ਸੇਵਨ ਕਰੇ ਤੇ ਇਹਦੇ ਉੱਤੇ ਕੁਝ ਨਹੀਂ ਹੈ।
ਹਾਂਜੀ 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 ਹਾਂ
ਇਹ ਤਿੰਨ ਸੌ ਦੇ ਕਰੀਬ ਜਿਹੜੀਆਂ ਬਿਮਾਰੀਆਂ ਨੇ ਸਰੀਰਕ, ਉਹਨਾਂ ਨੂੰ ਠੀਕ ਕਰਨ ਦੇ ਵਿੱਚ ਬਹੁਤ ਹੀ ਸਹਾਇਕ ਹੈ।
ਹਾਂ
ਬਹੁਤ ਸੋਹਣਾ ਵੱਡਾ ਦਰਖਤ ਹੁੰਦਾ, ਇਹਨੂੰ ਫੁੱਲ ਵੀ ਪੈਂਦੇ, ਫਿਰ ਉਸ ਤੋਂ ਬਾਅਦ ਇਹਦੀਆਂ ਫਲੀਆਂ ਬਣਦੀਆਂ ਨੇ, ਲਾਜਵਾਬ।
ਜੀ।
ਤੇ ਉਹ ਅਗਲਾ,
ਇੱਕ ਤਾਂ ਮੈਂ ਇਹ ਦੱਸ ਦੇਵਾਂ ਕਿ ਜਿੱਦਾਂ ਇਸ ਅਸੀਂ ਇੱਕ ਬੈੱਡ ਦੇ ਵਿੱਚ ਤਿੰਨ ਵੈਰਾਈਟੀਆਂ ਰੱਖੀਆਂ ਹੋਈਆਂ ਆ।
ਠੀਕ ਹੈ, ਹਾਂ,
ਇਹਦੇ ਵਿੱਚ ਸੁਖਚੈਨ ਵੀ ਪਿਆ, ਇਹਦੇ 'ਚ ਸੁਹੰਜਣਾ ਵੀ ਪਿਆ, ਇਹਦੇ 'ਚ ਅਰਜਨ ਵੀ ਪਿਆ।
ਜਿਹੜੀ ਹਾਰਟ ਦੀ ਬਿਮਾਰੀ ਵਾਸਤੇ ਸਭ ਤੋਂ ਵਧੀਆ ਅਰਜੁਨ ਦੀ ਛਾਲ।
ਹਾਂਜੀ ਹਾਂਜੀ ਹਾਂਜੀ, ਇਹ ਅਰਜਨ ਦਾ ਹੈ ਜੀ।
ਹਾਂ, ਅਰਜਨ ਦੀ ਛਾਲ, ਵਾਹ।
ਜੀ, ਅਸੀਂ ਇੱਦਾਂ ਕਰਦੇ ਹਾਂ ਕਿ ਜੇ ਸਾਨੂੰ ਸੌ ਬੀਜ ਕਿਸੇ ਦਾ ਮਿਲ ਗਿਆ ਤਾਂ ਅਸੀਂ ਪਹਿਲਾਂ ਉਹ ਭਰ ਦੇਣਾ, ਫਿਰ ਸੌ ਇਹਦਾ ਮਿਲ ਗਿਆ ਉਹ ਭਰ ਦੇਣਾ।
ਹਾਂ,
ਜੇ ਸਾਨੂੰ ਵੀਹ ਬੀਜ ਮਿਲ ਗਏ ਤਾਂ ਮਤਲਬ ਕਿ ਸਾਡੇ ਇੱਦਾਂ ਇੱਕ ਇੱਕ ਬੈੱਡ ਦੇ ਬੀਜ ਦੇਖੋ, ਕੁਛ ਤਾਂ ਸਾਨੂੰ ਜਿੱਦਾਂ ਆਲੇ ਦੁਆਲੇ ਰੁੱਖ ਲੱਗੇ ਹੁੰਦੇ ਆ ਇੱਥੋਂ ਮਿਲ ਜਾਂਦੇ ਆ।
ਤੇ ਤੁਸੀਂ ਬੀਜ ਕਿੱਥੋਂ ਇਕੱਠੇ ਕਰਦੇ ਹੋ?
ਹੁਣ ਜਿੱਦਾਂ ਅਮਲਤਾਸ ਅਤੇ ਗੁਲਮੋਹਰ ਹੈ, ਇਹਦੇ ਵਾਸਤੇ ਅਸੀਂ ਸਪੈਸ਼ਲ ਆਪਣਾ ਏਅਰਪੋਰਟ ਰੋਡ ਮੋਹਾਲੀ ਸਾਈਡ ਜਾਂਦੇ ਹਾਂ, ਠੀਕ ਹੈ ਜੀ।
ਹੂੰ ਹੂੰ ਅੱਛਾ,
ਹੁਣ ਜਿੱਦਾਂ ਪਟਿਆਲੇ ਇੱਕ ਆਪਣੇ ਇੱਕ ਰਾਊਂਡ ਕਲਾਸ ਫਾਊਂਡੇਸ਼ਨ ਵਾਲੇ ਨੇ, ਅਤੇ ਉਹਨਾਂ ਦੀ ਬਹੁਤ ਵੱਡੀ ਨਰਸਰੀ ਆ, ਉਹ ਲੱਖਾਂ 'ਚ ਬੂਟੇ ਤਿਆਰ ਕਰਦੇ ਆ, ਅਤੇ ਅਸੀਂ ਉਹਨਾਂ ਕੋਲ ਐਤਕੀ ਗਏ ਸੀਗੇ।
ਹੂੰ ਅੱਛਾ।
ਐਤਕੀ ਕੁਝ ਬੀਜ ਜਿਹੜਾ ਉਹਨਾਂ ਨੇ ਪ੍ਰੋਵਾਈਡ ਕਰਵਾਇਆ ਸਾਨੂੰ ਅਤੇ
ਹੂੰ ਯਾਨੀ ਕਿ ਵੱਖ-ਵੱਖ ਥਾਵਾਂ 'ਚ ਜਾ ਕੇ ਤੁਸੀਂ ਪਹਿਲੇ ਬੀਜ ਕਲੈਕਟ ਕਰਦੇ ਹੋ, ਕਲੈਕਟ ਕਰਨ ਤੋਂ ਬਾਅਦ ਤੁਸੀਂ ਆਪਣੇ ਹੀ ਲੈਵਲ ਦੇ ਉੱਤੇ ਇੱਥੇ ਮਿੱਟੀ ਲਿਫਾਫਿਆਂ 'ਚ ਭਰਦੇ ਹੋ ਇਹਨਾਂ ਦੇ ਬੈਗਸ ਦੇ ਵਿੱਚ, ਫਿਰ ਉੱਥੇ ਉਹਨੂੰ ਬੀਜ ਨੂੰ ਵਾਹੁੰਦੇ ਹੋ ਸਹੀ ਟਾਈਮ ਆਉਣ ਤੇ, ਫਿਰ ਉਹਦਾ ਜਿਹੜਾ ਬੂਟਾ ਬਣਦਾ, ਫਿਰ ਉਸ ਤੋਂ ਤੁਸੀਂ ਬੂਟੇ ਤਿਆਰ ਕਰਕੇ ਅੱਗੇ ਵੰਡਦੇ ਹੋ।
ਹਾਂ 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 ਹਾਂਜੀ ਜੀ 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 ਹਾਂਜੀ ਜੀ ਜੀ ਹਾਂਜੀ।
ਵਾਹ, ਬੜੀ ਮਿਹਨਤ ਵਾਲਾ ਕੰਮ ਹੈ। ਗ੍ਰੇਟ। ਕਿੰਨੀ ਤਰ੍ਹਾਂ ਦੀ ਤਕਰੀਬਨ ਵੈਰਾਈਟੀ ਹੋਏਗੀ ਤੁਹਾਡੇ ਕੋਲ ਸਾਰੇ ਨਰਸਰੀ 'ਚ
ਜਿਹੜੀ ਇਸ ਟਾਈਮ ਦਿਖਾਣ ਜਿਹੜੀ ਮਤਲਬ ਕਿ ਇਸ ਟਾਈਮ ਮੇਰੇ ਹਿਸਾਬ ਦੇ ਨਾਲ ਜੀ ਆਪਣੀ ਪੰਦਰਾਂ ਕੁ ਦੇ ਕਰੀਬ ਤੇ ਹੁਣ ਪਈ ਹੋਣੀ, ਵੈਸੇ ਅਸੀਂ ਵੀਹ ਦੇ ਕਰੀਬ ਪਹੁੰਚ ਗਏ ਬਹੁਤ ਆਸਾਨੀ ਦੇ ਨਾਲ, ਵੀਹ ਦੇ ਕਰੀਬ।
ਜੇ ਆਪਾਂ ਗਿਣਤੀ ਕਰੀਏ? ਵੀਹ ਦੇ ਕਰੀਬ। ਯਾਨੀ ਕਿ ਸਾਰਾ ਕੁਝ ਤੁਸੀਂ ਇਹਨਾਂ ਬੀਜਾਂ ਤੋਂ ਹੀ ਤਿਆਰ ਕਰਕੇ ਅੱਗੇ ਕਰਦੇ ਹੋ।
ਹਾਂਜੀ, ਨਹੀਂ ਕੁਝ ਬੀਜ ਜ਼ਿਆਦਾਤਰ ਬੀਜਾਂ ਤੋਂ ਹੁੰਦਾ ਆ, ਪਰ ਕੁਝ ਵੈਰਾਈਟੀਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਆਪਾਂ ਕਲਮਾਂ ਤੋਂ ਵੀ ਤਿਆਰ ਕਰ ਸਕਦੇ ਹਾਂ।
ਹੂੰ ਕਲਮਾਂ ਤੋਂ, ਜਿਸ ਤਰ੍ਹਾਂ ਮੈਨੂੰ ਦਿਸਦੀ ਤੁਸੀਂ ਕੋਈ ਕਲਮ ਜੀ ਰੱਖੀ ਹੈ ਨਾ,
ਹਾਂਜੀ, ਇਹ ਤੇ ਸੁਹੰਜਣਾ ਦੀ ਕਲਮ ਲਗਾਈ ਆ।
ਸਵਾਂਜਣੇ ਦੀ ਕਲਮ ਹੈ।
ਹਾਂਜੀ
ਤੇ ਇਹ ਪਿੱਪਲ ਪਿਆ, ਲੋਕੀ ਤਾਂ ਪਿੱਪਲ ਤੋਂ ਬੜਾ ਡਰਦੇ ਨੇ, ਭੱਜਦੇ ਨੇ, ਪਰ ਸਭ ਤੋਂ ਜ਼ਿਆਦਾ ਆਕਸੀਜਨਲ ਪਲਾਂਟ ਹੀ ਜਿਹੜਾ ਪਿੱਪਲ ਹੈ।
ਜੀ ਹਾਂਜੀ।
ਤੇ ਇਹਦੇ ਬਾਰੇ ਦੱਸੋ ਕੀ ਵਿਚਾਰ ਹੈ ਲੋਕਾਂ ਦੇ?
ਇਹ ਅਸੀਂ ਅਸੀਂ ਘਰ ਤੋਂ ਆ ਰਹੇ ਸੀਗੇ ਨਰਸਰੀ ਵੱਲ ਨੂੰ, ਇਹ ਅਸੀਂ ਇੱਕ ਆਪਣਾ ਨਾਲੀ ਚੋਂ ਪੁੱਟ ਕੇ ਲੈ ਕੇ ਆਏ ਸੀਗੇ ਇਹ।
ਹਾਂ, ਨਾਲੀ ਚੋਂ ਪੁੱਟਿਆ ਹੋਇਆ, ਨਾਲੀ ਚੋਂ ਪੁੱਟਿਆ ਹੋਇਆ ਇੱਕ ਪੇੜ ਹੈ ਜੀ।
ਹਾਂ ਹਾਂ
ਵਾਹ।
ਜੀ। ਇੱਦਾਂ
ਤੇ ਫਿਰ ਇਹਨਾਂ ਨੂੰ ਲਾਉਂਦੇ ਵੀ ਹੈ ਲੋਕ ਕਿ ਬਸ ਲੈ ਲੂ ਕੇ?
ਪਿੱਪਲ ਨੂੰ ਬਹੁਤ ਘੱਟ ਲੋਕ ਲਗਾਉਂਦੇ ਆ, ਪਰ ਜਿਨ੍ਹਾਂ ਨੂੰ ਇਸ ਚੀਜ਼ ਦੀ ਵੈਲਿਊ ਪਤਾ ਹੈ ਨਾ, ਉਹ ਫਿਰ ਵੀ ਮਤਲਬ ਕਿ ਇਸ ਨੂੰ ਲਗਾਉਣ ਦੀ, ਪਾਲਣ ਦੀ ਪੂਰੀ ਕੋਸ਼ਿਸ਼ ਕਰਦੇ ਆ।
ਹੂੰ ਹੂੰ
ਪਰ ਇਹ ਗੱਲ ਸੱਚ ਹੈ ਵੀ ਜਿੱਦਾਂ ਤੁਸੀਂ ਕਿਹਾ ਨਾ ਲੋਕ ਇਸ ਤੋਂ ਡਰਦੇ ਆ, ਇਹ ਗੱਲ ਬਿਲਕੁਲ ਸੱਚ ਹੈ, ਲੋਕ ਇਸ ਤੋਂ ਡਰਦੇ ਬਹੁਤ ਆ।
ਹੂੰ ਪਰ ਲੋਕਾਂ ਨੂੰ ਇਸ ਵਹਿਮ ਭਰਮ ਚੋਂ ਅਸੀਂ ਕੱਢਣ ਦੀ ਕੋਸ਼ਿਸ਼ ਕਰਨੀ ਹੈ, ਲੋਕ ਨਿਕਲਣ। ਤੁਹਾਨੂੰ ਮੈਂ ਦੱਸਣਾ ਚਾਹਾਂ ਇੰਟਰਸਟਿੰਗ ਗੱਲ, ਪਿੱਪਲ ਜਿਹੜਾ ਇੱਕ ਵਾਹਿਦ ਐਸਾ ਇੱਕ ਪੇੜ ਹੈ ਜਿਹੜਾ ਅਸੀਂ ਉਹ ਕੂਪਾ ਜਿਹਾ ਲਾ ਕੇ ਆਕਸੀਜਨ ਦਾ ਸਿਲੰਡਰ ਲਗਾ ਕੇ, ਹਨਾ, ਹਸਪਤਾਲ 'ਚ ਵਾਹਿਗੁਰੂ ਨਾ ਕਰੇ ਕੋਈ ਭਰਤੀ ਹੋਏ, ਤੁਸੀਂ ਦੇਖਿਆ ਹੋਣਾ ਉਹਨੂੰ ਆਕਸੀਜਨ ਦਿੰਦੇ ਨੇ, ਆਕਸੀਜਨ ਮਾਸਕ ਜਿਹਨੂੰ ਕਹਿ ਦਈਦਾ ਆਪਾਂ। ਉਸ ਸਿਲੰਡਰ ਦੇ ਵਿੱਚ ਜੇਕਰ ਜਿੰਨੀ ਕੁ ਆਕਸੀਜਨ ਹੁੰਦੀ ਹੈ, ਯਾਨੀ ਕਿ ਤੁਸੀਂ ਹਿਸਾਬ ਲਾ ਲਓ ਲੱਖ ਤੋਂ ਲੈ ਕੇ ਡੇਢ ਲੱਖ ਦੇ ਅੰਦਰ ਜੇ ਤੁਸੀਂ ਸਿਲੰਡਰ ਖਰੀਦ ਲਓ ਆਕਸੀਜਨ ਦੇ, ਓਨੀ ਆਕਸੀਜਨ ਇੱਕ ਸਾਲ ਦੇ ਵਿੱਚ ਤੁਹਾਨੂੰ ਇਕੱਲਾ ਪਿੱਪਲ ਦੇਗਾ। ਧਿਆਨ ਨਾਲ ਸੁਣਨਾ, ਇੱਕ ਲੱਖ ਤੋਂ ਲੈ ਕੇ ਡੇਢ ਲੱਖ ਦੇ ਆਕਸੀਜਨ ਦੇ ਸਿਲੰਡਰ ਤੁਸੀਂ ਬਾਏ ਕਰ ਲਓ, ਜਿੰਨੀ ਉਹਦੇ ਚ ਆਕਸੀਜਨ ਨਿਕਲੇਗੀ ਨਾ, ਜੇਕਰ ਤੁਹਾਡੇ ਘਰ ਦੇ ਵਿੱਚ ਪਿੱਪਲ ਲੱਗਾ ਹੈ, ਓਨੀ ਆਕਸੀਜਨ ਨਾ ਸਿਰਫ ਤੁਹਾਡੇ ਘਰ ਨੂੰ ਬਲਕਿ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਉਹ ਆਕਸੀਜਨ ਪਹੁੰਚੇਗੀ। ਤਾਂ ਸਮਝ ਕੇ ਦੇਖੋ ਕਿ ਆਕਸੀਜਨ ਦੇਣ ਵਾਲਾ ਇਹ ਬੂਟਾ ਕਿੱਡਾ ਜ਼ਬਰਦਸਤ ਬੂਟਾ। ਹਿੰਦੂ ਧਰਮ ਦੇ ਵਿੱਚ ਵੀ ਇਹਨੂੰ ਲੋਕ ਬੜਾ ਮੰਨਦੇ ਨੇ, ਪੂਜਦੇ ਨੇ।
ਜੀ ਜੀ ਜੀ
ਮੰਦਰਾਂ ਵਿੱਚ ਜਾ ਕੇ ਤਾਂ ਰੋਜ਼ ਇਹਨਾਂ ਨੂੰ ਪਾਣੀ ਦਿੱਤਾ ਜਾਂਦਾ, ਬੜੀ ਪਾਲਣ ਪੋਸ਼ਣ ਕੀਤੀ ਜਾਂਦੀ ਹੈ। ਜੇ ਅਸੀਂ ਕਿਤੇ ਨਾਲੀਆਂ ਚ ਉੱਗ ਜੇ ਜਾਂ ਕਿਤੇ ਉੱਗ ਜੇ, ਕੋਈ ਕੱਚੀ ਲੱਸੀ ਪਾਉਣ ਨੂੰ ਫਿਰਦਾ, ਕੋਈ ਕੁਛ ਕਰਨ ਨੂੰ ਫਿਰਦਾ, ਕੋਈ ਵਢਾਉਣ ਨੂੰ ਫਿਰਦਾ ਕਿ ਇਹ 'ਚ ਕੋਈ ਭੂਤ ਬਾਬੇ ਪਤਾ ਨਹੀਂ ਕੀ ਕੁਛ ਆਂਦੇ ਆ, ਰੱਬ ਦੀਆਂ ਰੱਬ ਜਾਣੇ। ਪਰ ਆਈ ਸਵੇਅਰ ਜੇ ਕੁਦਰਤ ਨੇ ਇੰਨਾ ਸੋਹਣਾ ਪੌਦਾ ਤਿਆਰ ਕੀਤਾ ਸਾਡੇ ਵਾਸਤੇ ਹੈ, ਤੁਸੀਂ ਸਮਝੋ ਅੰਮ੍ਰਿਤ ਹੈ, ਜੇ ਇਹਨੂੰ ਕੋਈ ਸਮਝ ਲੇ ਤਾਂ ਇਹਨੂੰ ਸਾਂਭ ਲੇ ਤਾਂ।
ਜਿੱਦਾਂ ਉੱਥੇ ਪਿੱਪਲ ਲੱਗਿਆ ਹੋਣਾ, ਜਿੱਦਾਂ ਆਪਾਂ ਬੈਠੇ ਸੀਗੇ, ਅਤੇ ਲੋਕ ਟੂਣੇ ਵਗੈਰਾ ਨਾ ਜੋ ਕੁਛ ਵੀ ਹੈ, ਇਹਦੇ ਥੱਲੇ ਟੂਣੇ ਵੀ ਸਭ ਤੋਂ ਵੱਧ ਇਹਦੇ ਥੱਲੇ ਕੀਤੇ ਜਾਂਦੇ, ਇਹ ਸੱਚ ਆ।
ਹਾਂ, ਕਿੱਡੀ ਸੋਹਣੀ ਠੰਡੀ ਛਾਂ। ਹਾਂ, ਮੱਤ ਵੱਜੀ ਲੋਕਾਂ ਦੀ
ਹਾਂਜੀ।
ਜੀ। ਤੇ ਅੱਗੇ ਅਸੀਂ ਚੱਲਦੇ ਹਾਂ।
ਅੱਗੇ ਦੇਖੋ ਆਪਣੇ ਕੋਲੇ ਇਹ ਵਿਚਾਲੇ ਧੂਣ ਪਈ ਹੈ, ਗੁਲਾਬੀ ਧੂਣ, ਅਤੇ ਉਹ ਕੁਝ ਆਪਣਾ ਅਮਲਤਾਸ ਪਿਆ, ਇਹ ਬਿੱਲ ਦੇ ਬੂਟੇ ਪਏ ਆ ਕੁਛ।
ਧੂਣ, ਹਾਂ, ਅਮਲਤਾਸ ਸ਼ਿਵ ਜੀ ਨੂੰ ਚੜ੍ਹਦੇ ਅੱਜ ਕੱਲ੍ਹ ਦੇ ਮੌਸਮ 'ਚ ਜੀ।
ਹਾਂਜੀ। ਅਤੇ ਇਹ ਬੂਟੇ ਆਪਣੇ ਉਹ ਆ, ਜਿੱਦਾਂ ਅਸੀਂ ਨਾ ਇੱਕ ਥੈਲੀ ਦੇ ਵਿੱਚ ਜਦੋਂ ਕੋਈ ਬੀਜ ਭਰਦੇ ਆ ਨਾ, ਤਾਂ ਅਸੀਂ ਦੋ ਦੋ ਬੀਜ ਭਰਦੇ ਹਾਂ, ਦੋ ਜਾਂ ਤਿੰਨ ਬੀਜ, ਤਾਂ ਕਿ ਜੇ ਇੱਕ ਬੀਜ ਨਹੀਂ ਚੱਲਿਆ ਦੂਜਾ ਚੱਲ ਜਾਵੇ।
ਹੂੰ ਹੂੰ
ਇਹ ਸਾਰੇ ਅਸੀਂ ਉਹ ਬੂਟੇ ਭਰੇ ਹੋਏ ਆ, ਮਤਲਬ ਕਿ ਜਿਹੜੇ ਥੈਲੀਆਂ 'ਚ ਦੋ ਦੋ ਸੀਗੇ ਉਹਨਾਂ ਨੂੰ ਕੱਢ ਕੇ ਇੱਕ ਇੱਕ ਕੀਤਾ ਆ।
ਹੂੰ
ਇਹ ਉੱਦਾਂ ਇਹ ਤਾਂ ਥੋੜ੍ਹੇ ਬੂਟੇ ਸੁੱਕ ਗਏ ਅਤੇ ਥੋੜ੍ਹੇ ਕੁਮਲਾਏ ਹੋਏ ਆ, ਇਹ ਉਹ ਵਾਲੇ ਬੂਟੇ ਆ, ਇਹ ਸਾਰੇ ਮਿਕਸ ਹੈ।
ਹੂੰ ਠੀਕ ਹੈ।
ਅਤੇ ਇਹ ਆਪਣੇ ਕੋਲ ਅਰਜਨ ਅਤੇ ਸੁ ਸੁਹੰਜਣਾ ਪਿਆ।
ਸੁਹਾਂਜਣਾ,
ਅਤੇ ਇੱਕ ਮੈਂ ਇੱਥੇ ਹੋਰ ਗੱਲ ਕਵਾਂਗਾ, ਇਹ ਸੁਹੰਜਣਾ ਅਤੇ ਉਹ ਸੁਹੰਜਣਾ ਦੋਵੇਂ ਅਲੱਗ-ਅਲੱਗ ਨੇ।
ਅੱਛਾ ਜੀ, ਹਾਂ, ਹਾਈਬ੍ਰਿਡਡ,
ਉਹ ਦੇਸੀ ਹੈ ਅਤੇ ਇਹ ਵਲੈਤੀ ਹੈ। ਇਹ ਪੰਜਾਬ, ਹਾਂ ਇਹ ਪੰਜਾਬ ਦਾ ਨਹੀਂ ਹੈਗਾ, ਅਤੇ ਇਹ ਹਾਂ ਹੈ ਸੁਹੰਜਣਾ, ਅਤੇ ਉਹ ਆਪਣਾ ਪੰਜਾਬ ਦਾ ਦੇਸੀ ਰੁੱਖ ਹੈ ਸੁਹੰਜਣਾ ਜੀ।
ਠੀਕ ਹੈ, ਬਟ ਹੈ ਸੁਹਾਂਜਣਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਇਹ ਨਵੇਂ ਨਵੇਂ ਪੱਤੇ ਜਿਹੇ ਨਿਕਲਦੇ ਆ ਕਾਹਦੇ ਜੇ?
ਇਹ ਆਪਾਂ ਹਾਲੇ ਥੋੜ੍ਹੇ ਦਿਨ ਪਹਿਲਾਂ ਹੀ ਆਪਣਾ ਹਫ਼ਤਾ ਕੁ ਹੋਇਆ, ਅਤੇ ਇਹ ਆਪਾਂ ਜਿਹੜਾ ਕੁਛ ਕੁ ਬੂਟੇ ਆ ਇਹ ਆਪਾਂ ਉਹਦੇ ਭਰੇ ਆ ਅਮਲਤਾਸ ਦੇ, ਅਤੇ ਵਿੱਚ ਕੁਝ ਇਮਲੀ ਦੇ ਬੂਟੇ ਪਏ ਆ, ਅਤੇ ਵਿੱਚ ਕੁਝ ਸੁਖਚੈਨ ਦੇ।
ਹੂੰ, ਅੱਛਾ, ਹੂੰ ਹੂੰ
ਅਸੀਂ ਜਦੋਂ ਸਾਨੂੰ ਕੋਈ ਵੀਹ ਬੀਜ ਮਿਲ ਗਏ, ਸਾਨੂੰ ਕਿਤੇ ਪੰਜਾਹ ਬੀਜ ਮਿਲ ਗਿਆ, ਕੋਈ ਸੌ, ਅਸੀਂ ਉਵੇਂ ਉਵੇਂ ਭਰਦੇ ਜਾਣਾ ਆ ਜਿੰਨਾ ਸਾਡੇ ਕੋਲ ਸਮਾਂ ਹੁੰਦਾ।
ਹੂੰ ਹੂੰ ਜੀ। ਇਹ ਆਕਸੀਜਨਲ ਪਲਾਂਟ ਤੁਸੀਂ ਦੇਖ ਸਕਦੇ ਹੋ ਥੱਲੇ, ਹੈ ਨਾ? ਇਹ ਬਹੁਤ ਹੀ ਜ਼ਬਰਦਸਤ ਪਲਾਂਟ। ਆਪਾਂ ਇਹਨੂੰ ਕਈ ਵਾਰੀ ਜਿਨ੍ਹਾਂ ਘਰਾਂ ਦੇ ਵਿੱਚ ਪਿੱਪਲ ਦੀ ਥਾਂ ਲਾਉਣ ਦੀ ਨਾ ਹੋਵੇ ਥਾਂ ਹੋਵੇ ਜਾਂ ਫਿਰ ਕਹਿ ਲਈਏ ਕੱਚੀ ਜਗ੍ਹਾ ਦੀ ਘਾਟ ਹੋਵੇ, ਉਹ ਲੋਕ ਇਸ ਨੂੰ ਜੇ ਆਪਣੇ ਕਮਰਿਆਂ ਦੇ ਵਿੱਚ ਲਾ ਲੈਣ, ਇਹਨੂੰ ਬਹੁਤੀ ਸਨਲਾਈਟ ਦੀ ਲੋੜ ਨਹੀਂ ਹੁੰਦੀ, ਤੁਸੀਂ ਇਹਨੂੰ ਇੰਡੋਰ ਵੀ ਰੱਖ ਸਕਦੇ ਹੋ। ਤੇ ਆਕਸੀਜਨਲ ਪਲਾਂਟਸ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ, ਯਾਨੀ ਕਿ ਜੇਕਰ ਤੁਹਾਡੇ ਘਰ 'ਚ ਲੱਗਾ, ਤੁਹਾਡੇ ਕਮਰੇ 'ਚ ਲੱਗਾ, ਤੁਹਾਡੀ ਲੋਬੀ 'ਚ ਲੱਗਾ, ਕਿਤੇ ਵੀ ਲੱਗਾ, ਤੇ ਤੁਹਾਨੂੰ ਉੱਥੇ ਵੱਧ ਆਕਸੀਜਨ ਜਿਹੜੀ ਉੱਥੋਂ ਪ੍ਰਦਾਨ ਹੋਏਗੀ ਇਹਨਾਂ ਪੌਦਿਆਂ ਦੇ ਵਿੱਚੋਂ। ਕਿੰਨੀ ਕੁਦਰਤ ਦੀ ਖਾਸੀਅਤ ਹੈ, ਕਿੰਨਾ ਕੁਦਰਤ ਦਾ ਸਾਡਾ ਦੇਣ ਹੈ, ਫਿਰ ਵੀ ਅਸੀਂ ਕੋਸਦੇ ਹਾਂ ਕੁਦਰਤ ਨੂੰ। ਸੋ ਅੱਗੇ
ਅਤੇ ਅੱਗੇ ਇਹ ਸੁਖਚੈਨ ਅਤੇ ਆਪਣਾ ਇਮਲੀ ਜਿੱਦਾਂ ਤਿਆਰ ਕੀਤੀ ਹੋਈ ਆ। ਅਤੇ ਹਾਂਜੀ ਜੀ, ਅਤੇ ਇਹ ਆਪਣਾ ਬਿੱਲ ਹੈ, ਫਿਰ ਇਹ ਬਿੱਲ ਐਤਕੀ ਅਸੀਂ ਥੋੜ੍ਹਾ ਵੱਧ ਕੁਆਂਟੀਟੀ ਤਿਆਰ ਕੀਤਾ ਆ।
ਹੂੰ ਸੁਖਚੈਨ ਦੀ ਦਾਤਣ ਵੀ ਹੁੰਦੀ ਹੈ ਨਾ, ਸੁਖਚੈਨ ਦੀ ਦਾਤਣ ਵੀ ਕਰਦੇ ਹਾਂ। ਬਿਲ, ਠੀਕ ਹੈ।
ਅਤੇ ਬਾਕੀ ਇਹ ਅਸੀਂ ਨਿੰਮ ਦੀ ਭਰਾਈ ਕੀਤੀ ਆ ਹਾਲੇ।
ਅੱਛਾ, ਇਹ ਸਾਰੇ ਚ ਨਿੰਮ ਹੈ।
ਹਾਂ ਹਾਂਜੀ, ਇਹ 'ਚ ਨਿੰਮ ਹੈ, ਅਤੇ ਜਿਹੜਾ ਇਸ ਬੈੱਡ ਨੂੰ ਛੱਡ ਕੇ ਅਗਲਾ ਬੈੱਡ ਆ ਉਹਦੇ 'ਚ ਵੀ ਨਿੰਮ ਭਰੀ ਹੋਈ ਆ।
ਹੂੰ ਇਹ ਚ ਪਪੀਤਾ ਵੀ ਲੱਗ ਰਿਹਾ ਕੁਛ ਕੁਛ।
ਅਤੇ ਇਹਦੇ ਵਿੱਚ ਕੁਝ ਬੂਟੇ ਪਪੀਤੇ ਦੇ ਭਰੇ ਆ, ਕੁਝ ਵਿੱਚ ਆਪਾਂ ਬੋਹੜ ਭਰਿਆ, ਕੁਝ ਦੇ ਵਿੱਚ ਆਪਾਂ ਨੇ ਪਿੱਪਲ ਭਰਿਆ ਹੋਇਆ ਆ।
ਅੱਛਾ, ਬੋਰਡ ਖਿੱਚ ਤੇ
ਇਹ ਆਪਣਾ ਜਿਹੜਾ ਨਿਕਲ ਰਿਹਾ ਇਹ ਛੋਟਾ ਛੋਟਾ ਇਹ ਬੋਹੜ ਹੈ ਅਤੇ ਇਹ ਪਿੱਪਲ ਹੈ।
ਹੂੰ ਠੀਕ ਹੈ, ਠੀਕ ਹੈ।
ਹਾਂਜੀ, ਇਹ ਇੱਕ ਥੈਲੀ 'ਚ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਹੋ ਜਾਣਗੇ। ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ ਤਾਂ ਆਪਾਂ ਇਹਨੂੰ ਕੱਢ ਕੇ ਇੱਕ ਇੱਕ ਥੈਲੀ ਦੇ ਵਿੱਚ ਭਰ ਦੇਣਾ ਆ।
ਅੱਛਾ, ਇੱਕ ਇੱਕ ਚ ਕਰ ਦੋਗੇ, ਠੀਕ ਹੈ।
ਹਾਂ, ਇਹ ਇੱਦਾਂ ਆ, ਮਤਲਬ ਕਿ ਵੀ ਆਪਾਂ ਵੀਹ ਥੈਲੀਆਂ ਤੋਂ ਦੋ ਸੌ ਤੋਂ ਵੱਧ ਬੂਟੇ ਤਿਆਰ ਕਰ ਸਕਦੇ ਹਾਂ।
ਵਾਹ, ਵੀਹ ਥੈਲੀਆਂ ਤੋਂ ਦੋ ਸੌ ਬੂਟੇ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਇੱਦਾਂ ਹੋ ਜਾਂਦੇ ਆ, ਐਵੇਂ ਹੁੰਦਾ
ਵੀਹ ਥੈਲੀਆਂ ਤੋਂ ਦੋ ਸੌ ਬੂਟੇ, ਬਾ ਕਮਾਲ। ਅੱਛਾ, ਤੇ ਫਿਰ ਜੇ ਆਪਾਂ ਗੱਲ ਕਰੀਏ ਹੁਣ ਬੂਟੇ ਅਸੀਂ ਦੇਖ ਲਏ, ਬੜੀ ਖੁਸ਼ੀ ਹੋਈ ਦੇਖ ਕੇ। ਬੇਸ਼ੱਕ ਇਹ ਛੋਟੀ ਜਿਹੀ ਕੋਸ਼ਿਸ਼ ਹੈ, ਬਟ ਜਿਹੜਾ ਇਹਨੂੰ ਬੂਰ ਆ ਬਹੁਤ ਵੱਡਾ ਪੈਣ ਵਾਲਾ, ਕਿਉਂਕਿ ਪੰਜਾਬ ਦੇ ਰੱਖ ਰਖਾਵ ਲਈ, ਪੰਜਾਬ ਦੀ ਹਰਿਆਲੀ ਲਈ ਤੁਸੀਂ ਜਿੰਮਾ ਚੁੱਕਿਆ ਆਪਣੇ ਮੋਢੇ ਤੇ, ਵਾਹਿਗੁਰੂ ਤੁਹਾਨੂੰ ਬਰਕਤ ਦੇਵੇ।
ਜੀ। ਜੀ
ਸੋ ਇਹਦੇ ਵਿੱਚ ਕਦੀ ਬੇਸ਼ੱਕ ਇਹ ਥੈਲੀਆਂ ਖਰੀਦੀਆਂ ਹੋਣ, ਬਹੁਤੀਆਂ ਮਹਿੰਗੀਆਂ ਨਹੀਂ ਆ, ਪਰ ਫਿਰ ਵੀ ਇਸ ਦੇ ਉੱਤੇ ਪੈਸਾ ਲੱਗਦਾ।
ਜੀ।
ਇਸ ਦੀ ਫਿਰ ਮਦਦ ਕਿਸ ਤਰ੍ਹਾਂ ਮਿਲਦੀ ਹੈ ਤੁਹਾਨੂੰ?
ਹਾਂ, ਅਸਲ 'ਚ ਨਾ ਇਹ ਸਾਨੂੰ ਨਾ ਸਭ ਤੋਂ ਵੱਧ ਜਿਹੜਾ ਸਵਾਲ ਪੁੱਛਿਆ ਜਾਂਦਾ ਆ, ਸਭ ਤੋਂ ਵੱਧ ਜਿਹੜਾ ਸਾਨੂੰ ਸਵਾਲ ਪੁੱਛਿਆ ਜਾਂਦਾ ਨਾ, ਉਹ ਇਹ ਪੁੱਛਿਆ ਜਾਂਦਾ ਕਿ ਤੁਹਾਡੀ ਨਰਸਰੀ ਦਾ ਪ੍ਰਬੰਧ ਕਿਵੇਂ ਚੱਲਦਾ।
ਹੂੰ ਹਾਂ ਹਾਂ ਜੀ।
ਬਹੁਤੇ ਬੰਦੇ ਤਾਂ ਇਹ ਓਬਜੈਕਸ਼ਨ ਕਰੀ ਜਾਂਦੇ ਆ ਕਿ ਕਿ ਇਹ ਸ਼ਾਇਦ ਵਿਹਲੇ ਆ ਤੇ ਲੋਕਾਂ ਤੋਂ ਇੱਦਾਂ ਲੈ ਲੈ ਕੇ ਮਤਲਬ ਕਿ ਪੈਸੇ ਇਕੱਠੇ ਕਰਕੇ ਫਿਰ ਨਰਸਰੀ ਇੱਦਾਂ ਚਲਾ ਰਹੇ ਆ।
ਹੂੰ ਹੂੰ
ਦੇਖੋ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਅਸੀਂ ਸਾਰੇ ਜਿੰਨੇ ਮੁੰਡੇ ਆ, ਸਾਰੇ ਆਪੋ ਆਪਣੇ ਕੰਮਾਂ ਕਾਰਾਂ 'ਤੇ ਲੱਗੇ ਹੋਏ ਆ, ਸਾਰੇ ਮੁੰਡੇ ਜੀ, ਠੀਕ ਹੈ ਜੀ।
ਨੌਕਰੀਆਂ ਵਾਲੇ ਆ। ਹੂੰ
ਤੇ ਬਾਕੀ ਦਾ ਜਿਹੜਾ ਸਾਡੇ ਕੋਲ ਬਾਕੀ ਦਾ ਸਮਾਂ ਹੁੰਦਾ ਆ, ਅਸੀਂ ਉਸ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਫਿਰ ਅਸੀਂ ਨਰਸਰੀ ਲਈ ਟਾਈਮ ਕੱਢਦੇ ਹਾਂ।
ਹੂੰ ਹੂੰ ਹੂੰ
ਤੇ ਉੱਦਾਂ ਹੀ ਜਿਹੜਾ ਇੱਥੇ ਨਰਸਰੀ 'ਚ ਖਰਚਾ ਆਉਂਦਾ ਹੈ ਨਾ ਥੋੜ੍ਹਾ ਬਹੁਤਾ, ਅਸਲ 'ਚ ਇੱਥੇ ਨਾ ਖਰਚਾ ਬਹੁਤ ਘੱਟ ਹੁੰਦਾ ਆ।
ਹੂੰ ਹੂੰ
ਬਹੁਤ ਬੰਦੇ ਲੱਗਦਾ ਪਤਾ ਨਹੀਂ ਇੱਥੇ ਕਿੰਨਾ ਖਰਚਾ ਹੁੰਦਾ ਹੋਊਗਾ। ਇੱਥੇ ਇੱਕ ਸਾਲ ਦਾ ਖਰਚਾ ਜੇਕਰ ਅਸੀਂ ਇਕੱਲਾ ਬੂਟੇ ਤਿਆਰ ਕਰਨੇ ਹੋਣ ਨਾ, ਜੇ ਅਸੀਂ ਕੋਈ ਪ੍ਰੋਗਰਾਮ ਨਾ ਕਰੀਏ, ਇੱਦਾਂ ਕੋਈ ਹੋਰ ਕੋਈ ਇੱਧਰ ਆਲੇ ਦੁਆਲੇ ਹੋਰ ਕੋਈ ਕੰਮ ਕਾਰ ਨਾ ਕਰਨਾ ਹੋਵੇ, ਤਾਂ ਸਾਡੇ ਕੋਲ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਬਹੁਤ ਹੈ ਇੱਕ ਸਾਲ ਬਸ, ਉਸ ਤੋਂ ਵੱਧ ਨਹੀਂ।
ਹੂੰ ਅੱਛਾ, ਬਸ, ਗ੍ਰੇਟ।
ਇਹ ਸੱਚਾਈ ਆ।
ਅੱਛਾ,
ਅਸਲ 'ਚ ਦੇਖੋ, ਹੁਣ ਬੀਜ ਬੀਜ ਅਸੀਂ ਚੁ- ਕਿਤੋਂ ਇਕੱਠਾ ਕਰਕੇ ਲੈ ਕੇ ਆਉਣਾ ਆ, ਉਹਦਾ ਕੋਈ ਪੈਸਾ ਨਹੀਂ, ਠੀਕ ਹੈ ਜੀ।
ਹਾਂ ਹਾਂ
ਹੁਣ ਜਾਂ ਆਪਣਾ ਬੀਜ ਲੈ ਕੇ ਆਉਣਾ ਆ, ਕੁਛ ਬੂਟੇ ਕਲਮਾਂ ਤਿਆਰ ਹੋ ਜਾਂਦੇ ਆ, ਉਹਦਾ ਵੀ ਕੋਈ ਪੈਸਾ ਨਹੀਂ।
ਹੂੰ ਹੂੰ
ਅਤੇ ਜਿਹੜਾ ਅਸੀਂ ਇਹਦੇ ਇਹਦੀ ਭਰਾਈ ਵਗੈਰਾ ਕਰਨੀ, ਜੋ ਕੁਛ ਕਰਨਾ, ਉਹ ਅਸੀਂ ਆਪਣੇ ਹੱਥਾਂ ਦੇ ਨਾਲ ਆਪਸੀ ਜਿਹੜੇ ਮੁੰਡੇ ਰਲ ਮਿਲ ਕੇ ਕਰ ਲੈਂਦੇ ਹਾਂ।
ਆਪੇ ਕਰ ਦਿਓ।
ਹਾਂਜੀ, ਇਹ ਸਾਰਾ ਕੁਛ ਅਸੀਂ ਆਪ ਕਰਦੇ ਹਾਂ।
ਠੀਕ ਹੈ।
ਅਤੇ ਬਾਕੀ ਜਿਹੜੇ ਪੈਕਟ ਆ, ਇਹ ਆਪਣੇ ਦੋ ਸੌ ਰੁਪਏ ਕਿੱਲੋ ਸਾਨੂੰ ਮਿਲ ਜਾਂਦੇ ਆ।
ਹਾਂ ਹਾਂ
ਅਤੇ ਬਸ ਇੱਦਾਂ ਹੈ ਕਿ ਅਸੀਂ ਜਿੰਨੇ ਮੁੰਡੇ ਆ, ਅਸੀਂ ਆਪ ਮਤਲਬ ਕਿ ਆਪਸ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਜਿਹੜੇ ਕਦੇ ਦੋ ਸੌ, ਕਦੇ ਚਾਰ ਸੌ, ਕਦੇ ਪੰਜ ਸੌ ਇੱਦਾਂ ਕੱਢ ਲੈਂਦੇ ਹਾਂ।
ਕੰਟਰੀ ਕਰ ਲਿਆ। ਹਾਂ
ਜੇ ਕਿਤੇ ਸਾਨੂੰ ਲੱਗਦਾ ਹੈ ਕਿ ਸਾਨੂੰ ਥੋੜ੍ਹੀ ਜਿਹੀ ਜ਼ਿਆਦਾ ਹੈਲਪ ਦੀ ਲੋੜ ਆ, ਤਾਂ ਸਾਡੇ ਕੋਲ ਬਹੁਤ ਲੋਕ ਇੱਦਾਂ ਦੇ ਹੈਗੇ ਆ, ਅਸੀਂ ਸਿੱਧਾ ਜਾ ਕੇ ਉਹਨੂੰ ਕਹਿ ਦਿੰਦੇ ਹਾਂ ਕਿ ਸਾਨੂੰ ਫਲਾਣੀ ਚੀਜ਼ ਚਾਹੀਦੀ ਹੈ, ਫਲਾਣਾ ਸਮਾਨ ਚਾਹੀਦਾ, ਤਾਂ ਸਾਨੂੰ ਫਿਰ ਸਮਾਨ ਦੇ ਦਿੰਦੇ ਆ ਇੱਦਾਂ।
ਹੂੰ ਹੂੰ ਸੋ ਪੰਜਾਬ ਦੇ ਵਿੱਚ ਨਸ਼ੇ ਜਿਹੜੇ ਬੜੇ ਫੈਲਦੇ ਜਾ ਰਹੇ ਨੇ, ਆਪਣੇ ਪਿੰਡ ਦੇ ਹਾਲ ਦੱਸੋ। ਤੁਸੀਂ ਤਾਂ ਬੇਸ਼ੱਕ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਹੀ ਹਰਿਆਲੀ ਦਾ ਜਿਹੜਾ ਬੂਟਾ ਉਹ ਲਾ ਦਿੱਤਾ ਜਾਂ ਫਿਰ ਕਹਿ ਲਈਏ ਉਸ ਦੀ ਸ਼ੁਰੂਆਤ ਕਰ ਦਿੱਤੀ ਹੈ। ਨਸ਼ਿਆਂ ਨੂੰ ਲੈ ਕੇ ਕੀ ਹਾਲਾਤ ਨੇ ਇੱਥੋਂ ਦੇ?
ਦੇਖੋ, ਨਸ਼ਿਆਂ ਬਾਰੇ ਮੈਂ ਸਾਫ਼ ਕਹਾਂਗਾ ਕਿ ਨਸ਼ੇ ਇੱਥੇ ਵੀ ਹੈਗੇ ਆ,
ਹੂੰ ਹੂੰ
ਬਨੂੜ 'ਚ ਵੀ ਹੈਗੇ ਆ, ਸਾਡੇ ਇਸ ਥਾਂ 'ਤੇ ਵੀ, ਮਤਲਬ ਕਿ ਸ਼ਮਸ਼ਾਨ ਘਾਟ ਬਹੁਤ ਵੱਡੀ ਆ, ਇਸ ਥਾਂ 'ਤੇ ਨਸ਼ੇ ਕਰਨ ਵਾਲੇ ਨਸ਼ੇੜੀ ਵੀ ਆਉਂਦੇ ਆ, ਇੱਥੇ ਨਸ਼ੇ ਵੀ ਕਰਦੇ ਆ।
ਹੂੰ
ਪਰ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਇਸ ਦਲਦਲ ਦੇ ਵਿੱਚ ਆਪਣੇ ਆਪ ਨੂੰ ਨਿਰਲੇਪ ਰੱਖਿਆ ਹੋਇਆ। ਜੋ ਕੁਛ ਗਲਤ ਚੱਲ ਰਿਹਾ, ਆਪਾਂ ਉਹ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਿਆ ਹੋਇਆ।
ਹੂੰ
ਸਾਨੂੰ ਵੀ ਲੱਗਦਾ ਕਿ ਸਾਡੇ ਕੋਲ ਉਹ ਅਸੀਂ ਉਹ ਉਹ ਸਾਡੇ ਲਈ ਨਹੀਂ ਬਣੇ, ਅਸੀਂ ਉਹਨਾਂ ਲਈ ਨਹੀਂ ਬਣੇ। ਅਸੀਂ ਉਹੀ ਐਨਰਜੀ, ਉਹੀ ਟਾਈਮ ਆਪਣਾ ਕੁਛ ਚੰਗਾ ਕਰੀਏ ਯਾਰ।
ਹੂੰ
ਜ਼ਰੂਰ ਥੋੜ੍ਹਾ ਨਸ਼ੇ ਪਿੱਛੇ ਆਪਾਂ ਇੱਦਾਂ ਲੱਗ ਕੇ ਨਹੀਂ।
ਹੂੰ
ਉਹ ਹੈ ਇੱਥੇ, ਇਸ 'ਚ ਕੋਈ ਸ਼ੱਕ ਨਹੀਂ, ਬਨੂੜ 'ਚ ਬਹੁਤ ਵਿਕ ਰਿਹਾ ਆ ਗੰਦੇ ਤੋਂ।
ਹੂੰ ਪਰ ਤੁਸੀਂ ਉਸ ਨੂੰ ਕੋਸ਼ਿਸ਼ ਕਰ ਰਹੇ ਹੋ ਠੱਲ ਪਾਈਏ।
ਹਾਂ, ਬਸ ਇਹੀ ਹੈ ਕਿ ਵੱਧ ਤੋਂ ਵੱਧ ਅਸੀਂ ਜਾਗਰੂਕਤਾ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਅੱਛਾ, ਜਦੋਂ ਆਪਾਂ ਗੱਲਬਾਤ ਕਰਦੇ ਪਏ ਸੀ ਤਾਂ ਤੁਸੀਂ ਦੱਸਿਆ ਲਾਈਕ ਇੱਥੇ ਸ਼ਮਸ਼ਾਨ ਘਾਟ ਇੱਥੇ ਅਕਸਰ ਹੀ ਸਾਨੂੰ ਪਤਾ, ਸ਼ਮਸ਼ਾਨ ਘਾਟ ਦੇ ਵਿੱਚ ਉਹੀ ਬੰਦਾ ਆਉਂਦਾ ਜਦੋਂ ਕੋਈ ਮਰਗ ਹੋ ਜਾਂਦੀ ਹੈ, ਹਨਾ?
ਹਾਂਜੀ ਹਾਂਜੀ
ਰੋਣਾ ਪਿੱਟਣਾ, ਕਲੇਸ਼, ਪਿੱਟ ਸਿਆਪੇ, ਸੋ ਕੁਛ ਹੁੰਦਾ, ਸੁਭਾਵਿਕ ਹੈ ਉਸ ਵਕਤ।
ਜੀ।
ਤੁਸੀਂ ਇੱਕ ਗੱਲ ਕਹੀ ਸੀ ਕਿ ਅਸੀਂ ਤੇ ਇੱਥੇ ਲੋਕਾਂ ਨੂੰ ਹੱਸਣ ਲਾਤਾ, ਮਿਠਾਈਆਂ ਖਵਾਉਣੇ ਲਾਤਾ, ਇਹਦੇ ਬਾਰੇ ਦੱਸੋ, ਉਹ ਕੀ ਸੀ?
ਹੂੰ ਹੂੰ ਦੇਖੋ, ਸਾਲ 'ਚ ਇੱਕ ਇਹ ਅਸੀਂ ਨਾ ਸਾਲ 'ਚ ਦੋ ਪ੍ਰੋਗਰਾਮ ਤੇ ਪੱਕੇ ਕਰਦੇ ਹਾਂ, ਸ਼ਹੀਦ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਅਤੇ ਉਹਨਾਂ ਦਾ ਸ਼ਹੀਦੀ ਦਿਹਾੜਾ।
ਹੂੰ ਹੂੰ ਅੱਛਾ।
ਅਤੇ ਅਸੀਂ ਇੱਥੇ ਵਧੀਆ ਇਕੱਠ ਕਰਦੇ ਹਾਂ, ਸੌ ਡੇਢ ਸੌ ਬੰਦੇ ਦਾ ਇਕੱਠ ਕਰਦੇ ਹਾਂ।
ਹੂੰ
ਅਤੇ ਕੁਝ ਜਿਹੜੀਆਂ ਵਧੀਆ ਪਰਸਨੈਲਿਟੀਆਂ, ਜਿਹੜੀਆਂ ਚੰਗੀਆਂ ਸ਼ਖਸੀਅਤਾਂ, ਜਿਹੜੇ ਸਾਨੂੰ ਚੰਗੇ ਲੱਗਦੇ ਆ, ਜਿਹੜੇ ਸਮਾਜ ਪ੍ਰਤੀ ਵਧੀਆ ਸੋਚ ਰੱਖਦੇ ਆ, ਸਮਾਜ ਪ੍ਰਤੀ ਵਧੀਆ ਕੰਮ ਕਰਦੇ ਆ, ਅਸੀਂ ਉਹਨਾਂ ਸ਼ਖਸੀਅਤਾਂ ਨੂੰ ਇੱਥੇ ਸੱਦਦੇ ਹਾਂ।
ਹੂੰ ਹੂੰ
ਠੀਕ ਹੈ ਜੀ। ਜਦੋਂ ਜਨਮ ਦਿਨ ਹੁੰਦਾ ਉਹਨਾਂ ਤੋਂ ਕੇਕ ਕਟਵਾਉਂਦੇ ਹਾਂ, ਅਤੇ ਜਦੋਂ ਸ਼ਹੀਦੀ ਦਿਹਾੜਾ ਹੁੰਦਾ ਅਤੇ ਉਦੋਂ ਉਸ ਹਿਸਾਬ ਨਾਲ ਪ੍ਰੋਗਰਾਮ ਕਰਦੇ ਹਾਂ।
ਹੂੰ ਹੂੰ
ਉਹਨਾਂ ਨੂੰ ਸਾਰਾ ਅਸੀਂ ਆਪਣਾ ਜਿਹੜਾ ਨਰਸਰੀ ਦਾ ਕਾਰਜ ਕਰ ਚਲਾ ਰਹੇ ਹਾਂ, ਉਹ ਸਾਰਾ ਦਿਖਾਉਂਦੇ ਹਾਂ ਕਿ ਅਸੀਂ ਇਹ ਇਹ ਕੁਛ ਕਰ ਰਹੇ ਹਾਂ।
ਹੂੰ ਹਜੇ ਤੱਕ ਹੋਰ ਕੌਣ ਕੌਣ ਆਇਆ ਇੱਥੇ? ਜੇ ਕੋਈ ਪੋਲੀਟੀਸ਼ੀਅਨ, ਕੋਈ ਸੈਲੈਬ੍ਰਿਟੀ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਬੰਦਾ ਆਇਆ
ਜਿਵੇਂ ਕਿ ਆਪਣੇ ਡਾਕਟਰ ਧਰਮਵੀਰ ਗਾਂਧੀ ਹੋਣੀ ਜਿਹੜੇ, ਹਾਂਜੀ ਹਾਂਜੀ, ਉਹ ਅਤੇ ਉਹਨਾਂ ਦੀ ਨਾ ਜਿਹੜੀ ਟੀਮ ਆ ਡਾਕਟਰ ਗਾਂਧੀ ਸਾਹਿਬ ਉਹਨਾਂ ਦੀ, ਉਹ ਜਿਹੜੇ ਮਤਲਬ ਕਿ ਉਹ ਤਕਰੀਬਨ ਉਹਨਾਂ ਦੀ ਟੀਮ ਬਹੁਤ ਵਧੀਆ ਆ।
ਜਿਹੜੇ ਕਾਂਗਰਸ ਦੇ ਐਮਪੀ ਬਣੇ ਨੇ ਹੁਣ? ਅੱਛਾ, ਗ੍ਰੇਟ। ਹੂੰ
ਥੱਲੇ ਦੇਖੋ, ਉਹ ਆਏ ਸੀਗੇ ਇਲੈਕਸ਼ਨ ਥੋੜ੍ਹਾ ਟਾਈਮ ਪਹਿਲਾਂ ਅਤੇ ਉਹਨਾਂ ਨੂੰ ਨਹੀਂ, ਅਸੀਂ ਆਪ ਬੁਲਾਇਆ ਸੀ।
ਉਹਨਾਂ ਨੇ ਕੀ ਕੀਤਾ ਇੱਥੇ ਆ ਕੇ? ਵੋਟਾਂ ਮੰਗਣ? ਅੱਛਾ।
ਉਹ ਸਾਨੂੰ ਨਾ ਵਧੀਆ ਲੱਗਦੇ ਆ।
ਹੂੰ
ਉਹ ਸਾਨੂੰ ਮਤਲਬ ਉਹ ਵੈਸੇ ਵੀ ਚੰਗੇ ਇਨਸਾਨ ਆ ਇੱਕ।
ਹੂੰ
ਉਹ ਉਹਨਾਂ ਨੂੰ ਮਤਲਬ ਪੋਲੀਟਿਕਸ ਤੋਂ ਅਗਰ ਸਾਈਡ 'ਤੇ ਰੱਖ ਕੇ ਵੀ ਦੇਖੀਏ ਨਾ, ਉਹ ਨੈਤਿਕ ਤੌਰ 'ਤੇ ਵੀ ਬਹੁਤ ਚੰਗੇ ਸਾਨੂੰ ਲੱਗਦੇ ਆ। ਸਾਨੂੰ ਜਿੱਦਾਂ ਹੁਣ ਚਲੋ ਉਹ ਤੇ ਉਹਨਾਂ ਉੱਤੇ ਚਲੋ ਇਹ ਕਿਹਾ ਜਾ ਸਕਦਾ ਕਿ ਵੀ ਚਲੋ ਉਹ ਵੋਟਾਂ ਕਰਕੇ ਆਏ ਹੋਣਗੇ, ਹਾਲਾਂਕਿ ਅਸੀਂ ਉਹਨਾਂ ਨੂੰ ਉੱਦਾਂ ਨਹੀਂ ਬੁਲਾਇਆ ਸੀਗਾ।
ਹੂੰ ਹੂੰ
ਹੁਣ ਜਿਹੜੇ ਅਸੀਂ ਹੋਰ ਸ਼ਖਸੀਅਤ ਨੂੰ ਇੱਥੇ ਬੁਲਾਇਆ, ਜਿੱਦਾਂ ਸਤਨਾਮ ਸਿੰਘ ਦਾਊ ਆ, ਉਹਨਾਂ ਨੇ ਕਰਪਸ਼ਨ ਨੂੰ ਲੈ ਕੇ ਕਿੰਨਾ ਕੰਮ ਕੀਤਾ ਆ, ਕਿੰਨੀ ਵੱਡੀ ਲੜਾਈ ਲੜੀ ਆ, ਕਈ ਲੱਖਾਂ ਕਰੋੜਾਂ ਦੀ ਜਿਹੜੀ ਲੜਾਈ ਉਹਨਾਂ ਨੇ ਲੜੀ ਹੋਈ ਆ।
ਹੂੰ ਹੂੰ ਹੂੰ
ਠੀਕ ਹੈ। ਅਤੇ ਜਿੱਦਾਂ ਆਪਣੇ ਮਾਨਯੋਗ ਹਾਈ ਕੋਰਟ ਤੋਂ ਜਿਹੜੇ ਵਕੀਲ ਆ ਕੋਈ ਚੰਗੇ ਚੰਗੇ, ਅਸੀਂ ਉਹਨਾਂ ਨੂੰ ਇੱਥੇ ਸੱਦਿਆ ਆ।
ਹੂੰ
ਠੀਕ ਹੈ।
ਐਪਰੀਸ਼ੀਏਟ ਕੀਤਾ ਉਹਨਾਂ ਸਾਰਿਆਂ
ਹਾਂਜੀ, ਉਹਨਾਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਆ। ਅਸੀਂ ਸਾਨੂੰ ਵਧੀਆ ਲੱਗਦਾ ਏ ਕਿ ਚੰਗੇ ਲੋਕਾਂ ਦੇ ਸੰਪਰਕ ਦੇ ਵਿੱਚ ਆਈਏ, ਉਹਨਾਂ ਤੋਂ ਕੁਛ ਸਿੱਖਣ ਨੂੰ ਮਿਲੂਗਾ, ਹੈ ਨਾ।
ਨੂੰ। ਹੂੰ ਗੁੱਡ ਗੁੱਡ,
ਅਤੇ ਹੁਣ ਉਹਨਾਂ ਤੋਂ ਕਿਹੜਾ ਕੋਈ ਵੋਟਾਂ ਲੈਣੀ, ਕੋਈ ਵੋਟਾਂ ਵਾਲਾ ਸੀਨ ਸੀਗਾ।
ਗ੍ਰੇਟ ਗ੍ਰੇਟ ਜੀ।
ਹਾਂ, ਇੱਦਾਂ ਹੈ।
ਸੋ ਮੈਨੂੰ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ, ਤੇ ਵਾਹਿਗੁਰੂ ਤੁਹਾਨੂੰ, ਮੇਰੀ ਦਿਲੋਂ ਅਰਦਾਸ ਹੈ, ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ ਔਰ ਬੁਲੰਦੀਆਂ ਤੱਕ ਲੈ ਕੇ ਜਾਏ, ਤੁਹਾਨੂੰ ਸ਼ਿਖਰਾਂ ਤੱਕ ਉੱਪਰ ਤੱਕ ਲੈ ਕੇ ਜਾਏ। ਜਿਸ ਤਰ੍ਹਾਂ ਤੁਸੀਂ ਸਾਡੇ ਸੋਹਣੇ ਪੰਜਾਬ ਨੂੰ ਬੂਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਹੋਰ ਹਰਿਆ ਭਰਿਆ ਹੋਵੇ, ਜਿਹੜਾ ਇੱਥੇ ਵਾਤਾਵਰਣ ਉਹ ਹੋਰ ਸ਼ੁੱਧ ਹੋ ਸਕੇ। ਤੁਹਾਨੂੰ ਸਲਾਮ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ, ਧੰਨਵਾਦ ਜੀ।
ਸੋ ਜੀ ਹੁਣ ਵੇਲਾ ਤੁਹਾਡੇ ਤੋਂ ਵੀ ਇਜਾਜ਼ਤ ਲੈਣ ਦਾ। ਉਮੀਦ ਕਰਦਾ ਤੁਸੀਂ ਵੀ ਬਹੁਤ ਖੁਸ਼ ਹੋਏ ਹੋਵੋਗੇ ਅੱਜ ਇਸ ਸਟੋਰੀ ਨੂੰ ਦੇਖ ਕੇ। ਜੇਕਰ ਤੁਹਾਨੂੰ ਵੀ ਇਹ ਸਭ ਕੁਝ ਅੱਛਾ ਲੱਗੇ ਤਾਂ ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਆਪਣੀ ਰਾਏ ਜ਼ਰੂਰ ਭੇਜਣਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹਨਾਂ ਤੱਕ ਸੁਨੇਹਾ ਜ਼ਰੂਰ ਪਹੁੰਚਾ ਦਾਂਗੇ। ਫਿਲਹਾਲ ਸਮਾਂ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ, ਹੁਣ ਮੈਨੂੰ ਆਗਿਆ ਦਿਓ, ਅਸੀਂ ਮਿਲਾਂਗੇ ਅਗਲੀ ਨਵੀਂ ਸਟੋਰੀ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।